Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੇ ਬਲੌਗ ਵਿੱਚ। ਅੱਜ ਆ ਦੀਵਾਲੀ, ਅੱਜ ਇੱਕੀ ਤਰੀਕ ਆ ਜੀ ਤੇ ਦੁਪਹਿਰ ਦੇ ਕਿੰਨੇ ਬਾਰਾਂ ਵੱਜ ਗਏ ਆ।
ਹਾਂਜੀ।
ਇੱਧਰ ਆ ਮੁੰਡੇ ਨਿਆਣੇ ਬੈਠੇ ਆ, ਦੇਖ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਨਿਆਣਿਓ?
ਠੀਕ ਆ।
ਅੱਜ ਤੁਸੀਂ ਸੁੰਨੇ ਸੁੰਨੇ ਬੈਠੇ, ਕੀ ਗੱਲ ਆ?
ਉੱਦਾਂ ਹੀ।
ਉਹ ਪਟਾਕੇ ਚਲਾਉਂਦੇ ਨਹੀਂ, ਚਾਰ ਦਿਨ ਹੋ ਗਏ ਤੁਹਾਨੂੰ ਪਟਾਕੇ ਚਲਾਉਂਦਿਆਂ ਨੂੰ। ਅੱਜ ਕੀ ਹੋਇਆ?
ਚਲਾਉਣੇ ਆ ਜੇ ਪਟਾਕੇ ਅਸੀਂ।
ਹੈਂ, ਚਲਾਉਣੇ ਆ?
ਹਾਂਜੀ।
ਲੈ, ਤਿੰਨ ਦਿਨ ਪਹਿਲਾਂ ਲੱਗੇ ਹੋ ਸੀ, ਅੱਜ ਖਾਲੀ ਬੈਠੇ ਹੋ ਤੁਸੀਂ, ਮੁੱਕ ਗਏ। ਇੱਕ ਆਹ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਇੱਧਰ ਆ ਬੌਸ, ਇਹ ਨਿਆਣਿਆਂ ਦੀ ਬੌਸ ਆ। ਹਾਂ, ਇਹ ਛੋਟੀ ਬੌਸ ਆ, ਵੱਡੀ ਬੌਸ ਕਿੱਥੇ ਆ?
ਘਰੇ।
ਪਟਾਕੇ ਨਹੀਂ ਚਲਾਉਂਦੇ ਅੱਜ?
ਹੈ ਹੀ ਨਹੀਂ ਹਜੇ।
ਹੈ ਨਹੀਂ? ਚਲੋ ਡਾਕਾ ਡੁੱਕਾ ਮਾਰ ਕੇ ਉਹਨੇ ਲੁੱਟ ਲਿਆਉਣੇ ਆ। ਚਲੀਏ ਦੁਕਾਨ ਦੁਕਾਨ ਲੁੱਟਣ ਕੋਈ, ਚਲੀਏ।
ਚਲੋ।
ਆ ਲੈ ਜੀ, ਨਿਆਣੇ ਤੇ ਪਟਾਕੇ ਲੁੱਟਣ ਨੂੰ ਕਿੰਨੇ ਤਿਆਰ ਆ। ਚਲੋ ਕੋਈ ਨਹੀਂ, ਸ਼ਾਮੀ ਚਲਾਵਾਂਗੇ। ਠੀਕ ਹੈ, ਹੋਰ ਠੀਕ ਠਾਕ ਆ?
ਹਾਂਜੀ।
ਲੋ ਜੀ, ਤੁਹਾਨੂੰ ਮਿਲਾਉਂਦੇ ਆ ਪਿੰਡ ਜਮਸ਼ੇਰ ਦਾ ਗੇੜਾ, ਕਿੰਨੀਆਂ ਕੁ ਰੌਣਕਾਂ ਆ, ਕਿੱਦਾਂ ਦੁਕਾਨਾਂ ਤੇ ਮਾਹੌਲ ਆ, ਤੇ ਚੱਲਦੇ ਆ ਅੱਜ ਦਾ ਹਲਚਲ ਦੇਖਣ ਪਿੰਡ ਜਮਸ਼ੇਰ, ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ ਦੀਵਾਲੀ ਦੀ। ਤੇ ਚਲੋ ਚੱਲਦੇ ਆ। ਆਹ ਖੜੇ ਆਪਾਂ ਗਲੀ ਆਪਣੀ 'ਚ। ਲੋ ਜੀ, ਗਲੀ 'ਚੋਂ ਨਿਕਲੀਏ ਬਾਹਰ ਤੇ ਪਰ ਪਹਿਲਾਂ ਵਾਲੀਆਂ ਰੌਣਕਾਂ ਹੈ ਨਹੀਂ ਜਿੱਦਾਂ ਦੇ ਪਹਿਲਾਂ ਰੌਣਕਾਂ ਹੁੰਦੀਆਂ ਸੀ ਨਾ ਅੱਗੇ, ਜਿੱਦਾਂ ਮੁੰਡੇ ਬਹੁਤ ਸੀ ਇੱਥੇ। ਹੁਣ ਨੌਜਵਾਨੀ ਜਿੱਦਾਂ ਹੀ ਬਾਰਾਂ ਕਰਦੀ ਆ, ਉਸ ਤੋਂ ਬਾਅਦ ਚੱਲ ਜਾਂਦੀ ਬਾਹਰ ਤੇ ਸੁੰਨੀਆਂ ਗਲੀਆਂ ਨੇ ਤਾਂ ਦਿਨ ਵੀ ਪਟਾਕੇ ਚੱਲਣੇ ਸ਼ੁਰੂ ਹੋ ਜਾਂਦੇ ਸੀ ਦੀਵਾਲੀ ਵਾਲੀ, ਤੇ ਰਾਤ ਸਾਰੀ ਪਟਾਕੇ ਚੱਲਦੇ ਹੁੰਦੇ ਸੀ ਤੇ ਦੋ ਦੋ ਗਰੁੱਪ ਬਣ ਜਾਣੇ ਤੇ ਉਹਦੇ ਵਿੱਚ ਇੱਕ ਇੱਕ ਦੂਜੇ ਵੱਲ ਪਟਾਕੇ ਸਿੱਟਣੇ, ਆਤਿਸ਼ਬਾਜ਼ੀਆਂ ਚਲਾਉਣੀਆਂ। ਤੇ ਹੁਣ ਉਦਾਂ ਦਾ ਮਾਹੌਲ ਹੈ ਨਹੀਂ। ਜਿੰਨੀ ਨੌਜਵਾਨੀ ਆ ਬਾਰਾਂ ਕਰਦੀ, ਆਈਲੈਟਸ ਕਰਦੀ ਕਰਕੇ ਤੇ ਚੱਲ ਬਾਹਰ। ਤੇ ਆ ਆਪਾਂ ਜੀ ਜਾ ਰਹੇ ਆ ਤਰਵੈਣੀ ਵੱਲ ਨੂੰ। ਇੱਧਰ ਇੱਕ ਦੋ, ਇਹਦਾ ਕੱਲ ਹੈਪੀ ਬਰਥਡੇ ਸੀਗਾ। ਤੇ ਆਹ ਦੇਖ ਲਓ ਖਾਲੀ ਪਈਆਂ ਗਲੀਆਂ, ਨਿਆਣੇ ਵੀ ਉਹਨੇ ਹੈ ਨਹੀਂ ਕਿ ਨਿਆਣੇ ਅੱਜ ਕੱਲ੍ਹ ਗੇਮਾਂ ਖੇਡਦੇ ਜ਼ਿਆਦਾ, ਟੀਵੀ 'ਚ ਜ਼ਿਆਦਾ ਧਿਆਨ ਆ, ਫੋਨ 'ਚ, ਗੇਮਾਂ 'ਚ। ਤੇ ਕਈਆਂ ਨੇ ਦੀਵਾਲੀ ਕੱਲ੍ਹ ਵੀ ਮਨਾ ਲਈ, ਕਹਿੰਦੇ ਕੱਲ੍ਹ ਵੀ ਦੀਵਾਲੀ ਮਨਾਉਣੀ, ਵੀਹ ਨੂੰ ਵੀ ਤੇ ਇੱਕੀ ਨੂੰ ਵੀ ਮਨਾਉਣੀ ਆ। ਆਹ ਲਓ ਜੀ, ਆਪਾਂ ਪਹੁੰਚ ਗਏ ਤਰਵੈਣੀ ਵਾਲੇ ਪਾਸੇ ਤੇ ਇੱਥੇ ਆਪਣੇ ਚੇਤੂ ਅੰਕਲ ਜੀ ਦੀ ਦੁਕਾਨ- ਦੁਕਾਨ ਹੁੰਦੀ। ਇੱਧਰ ਮਾਸਟਰ ਜੀ ਪਟਾਕੇ ਲੱਗੇ ਆ, ਇੱਧਰ ਸਾਡਾ ਵਰੁਣ ਭਰਾ ਬੈਠਾ ਆ, ਇੱਧਰ ਨਿਆਣੇ ਵੇਚੀ ਜਾਂਦੇ ਪਟਾਕੇ। ਹੈਲੋ, ਕਿੱਦਾਂ ਫੇ? ਹੈਪੀ ਦੀਵਾਲੀ। ਕਿੱਦਾਂ? ਹੈਲੋ, ਆ ਦੇਖੋ, ਪਛਾਣੋ ਕੌਣ ਹੈ, ਇਹਨੂੰ ਪਛਾਣ ਸਕਦਾ ਕੋਈ? ਇਹਦਾ ਨਾਂ ਦੱਸੋ ਤੇ ਇਹਦਾ ਨਾਂ ਦੱਸੋ। ਆ ਦੇਖੋ, ਇਕੱਠੀਆਂ ਖੜੀਆਂ ਹੋ। ਹੈਲੋ, ਇੱਕ ਉਧਰ ਵੀ ਆ। ਕਿੱਦਾਂ ਬਈ? ਉਹ ਇਕੱਠੀਆਂ ਖੜੀਆਂ ਹੋ ਯਾਰ, ਇੱਥੇ ਲਾਗੇ ਆਓ, ਇੱਥੇ ਆਓ, ਇੱਥੇ ਲਾਗੇ ਆਓ, ਇੱਥੇ ਆਓ ਲਾਗੇ, ਇੱਥੇ ਲਾਗੇ ਆਓ।
ਉਧਰ ਬੁਲਾਉਂਦੇ ਮੈਂ ਤੁਹਾਨੂੰ।
ਆਹ ਦੇਖੋ ਜੀ, ਇਹ ਹੁਣ ਮਾੜਾ ਮੋਟਾ ਫਰਕ ਪੈ ਗਿਆ। ਆਹ ਤਕੜੀ ਆ ਕੁੜੀ ਜਿਹੜੀ ਆਹ ਵਾਲੀ ਆ, ਉਹ ਮਾੜੀ ਹੋ ਗਈ ਆ। ਤੂੰ ਜ਼ਿਆਦਾ ਖਾਣੀ ਆ ਹਨਾ, ਉਹਦਾ ਵੀ ਖੋ ਕੇ ਖਾ ਜਾਂਦੀ ਆ। ਤੇ ਕਿੱਦਾਂ ਹਾਈਟ ਵੀ ਇਹਦੀ ਜ਼ਿਆਦਾ ਨਾ, ਇਹ ਖੋ ਖੋ ਖਾ ਜਾਂਦੀ ਉਹਦੇ ਕੋਲੋਂ ਤੇ ਇਹ ਲੜਦੀ ਆ। ਤੇ ਆਹ ਲੋ ਪਟਾਕੇ ਵੇਚੀ ਜਾਂਦੇ ਆ, ਇੱਧਰ ਰੌਣਕਾਂ ਲੱਗੀਆਂ ਪੂਰੀਆਂ। ਉਹ ਦੇਖੋ ਉਧਰ ਪੈਕਿੰਗ ਕਰੀ ਜਾਂਦਾ ਪਟਾਕਿਆਂ ਦੀ। ਤੇ ਉਧਰ ਮਹਾਦੇਵ ਜੀ ਦੀ ਦੁਕਾਨ ਆ, ਜਲੇਬੀਆਂ ਜਲੇਬੀਆਂ ਤੇ ਪਕੌੜੇ ਕੱਢੀ ਜਾਂਦੇ। ਹੋਰ ਵੇ ਕਿੱਦਾਂ? ਠੀਕ ਠਾਕ ਹੈ? ਹੈਪੀ ਹੈਪੀ ਦੀਵਾਲੀ ਬਾਈ ਸਾਰਿਆਂ ਨੂੰ।
ਇਹਦੇ ਵਿੱਚ ਪੂਰਾ ਸੈੱਟ ਮਿਲਦਾ ਹੈ
ਤੇ ਇੱਧਰ ਸਾਡੇ ਸ਼ੀਲਾ ਭਾਜੀ ਵੀ ਜਲੇਬੀਆਂ ਕਢਾਈ ਜਾਂਦੇ ਤੇ ਨਾਲੇ ਵਿੱਚੇ ਮਿਠਾਈਆਂ। ਹਾਂਜੀ ਸ਼ੀਲੇ ਭਾਜੀ, ਕੀ ਹਾਲ ਚਾਲ ਆ? ਕੱਢੀ ਜਾਂਦੇ ਪਕੌੜੇ ਗਰਮ ਕਰਕੇ ਵੇਚੀ ਜਾਂਦੇ ਆ, ਹੈਂ? ਦੀਵਾਲੀ ਮਨਾਈ ਜਾਂਦੇ ਲੋਕਾਂ ਦੀ। ਇੱਧਰ ਮਿਠਾਈਆਂ ਲਾਈਆਂ ਤੇ ਉੱਧਰ ਹਲਵਾਈ ਪਿੱਛੇ ਕੱਢੀ ਜਾਂਦਾ ਆ ਜਲੇਬੀਆਂ। ਇੱਧਰ ਆਪ ਲੱਗੇ ਆ ਭਾਈ ਅੱਜ ਫੇ। ਭਾਜੀ ਆਪ ਹੀ ਲੱਗੇ ਆ ਅੱਜ? ਸੱਤ ਬਾਬਾ ਅੱਜ ਕਿੱਥੇ ਗਿਆ? ਅੱਛਾ, ਹੋਰ ਬਾਬਾ ਲਾਇਆ ਅੱਜ, ਰਿਟਾਇਰ ਹੋ ਗਿਆ ਹੈ। ਲੋ ਜੀ, ਅੱਗੇ ਸੱਤ ਤਾਊ ਕੱਢਦਾ ਹੁੰਦਾ, ਸਾਰੇ ਜਾਣਦੇ ਹਲਵਾਈ ਤੇ ਪੱਕਾ ਸੀ ਇੱਥੇ, ਤੇ ਹੁਣ ਹੋ ਗਿਆ ਰਿਟਾਇਰ। ਤੇ ਲੋ ਤੁਹਾਨੂੰ ਗਾਂਹ ਲੈ ਕੇ ਚੱਲਦੇ ਆ, ਇੱਧਰ ਵੀ ਮਹਿਫਲ ਲੱਗੀ ਹੋਈ ਆ। ਲੈ ਆਪਾਂ ਲੱਕੀ ਭਾਈ ਨੂੰ ਵੀ ਮਿਲ ਕੇ ਆਉਣੇ ਇੱਧਰ। ਇੱਧਰ ਲੱਕੀ ਭਾਜੀ ਬੈਠੇ ਆ। ਇਹ ਥੜਾ ਵੀ ਸੁੰਨਾ ਸੁੰਨਾ ਜਿਹਾ ਅੱਜ, ਕੀ ਗੱਲ ਆ ਭਾਜੀ?
ਅੱਜ ਦੀਵਾਲੀ ਆ ਨਾ, ਤਾਂ ਸੁਣਨਾ ਆ।
ਤਾਂ ਦੀਵਾਲੀ ਦਾ ਰੌਣਕ ਵਧਣੀ ਚਾਹੀਦੀ ਥੜੇ ਤੇ।
ਉਹ ਬਦਲਣੀ ਕੰਮਾਂ ਕਾਰਾਂ ਤੇ ਗਏ, ਕੋਈ ਪਟਾਕੇ ਲੈਣ ਗਿਆ, ਕੋਈ ਕੁਛ।
ਉਹ ਸਾਰੇ ਫਿਰ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋ ਆਪਣੇ ਘਰਾਂ 'ਚ।
ਉਹ ਅੱਛਾ ਅੱਛਾ, ਘਰਾਂ 'ਚ ਕੰਮਾਂ ਕਰਦੇ ਅੱਜ
ਸ਼ੋਪਿੰਗ ਗਏ ਆ।
ਹਾਂ, ਕੋਈ
ਤਾੜੇ ਆ ਹੈ। ਸ਼ਾਮ ਨੂੰ ਦੀਵਾਲੀ ਮਨਾਉਣੀ ਕਿ ਨਹੀਂ ਮਨਾਉਣੀ?
ਸ਼ੋਪਿੰਗ ਤੇ ਵੀ ਜਾਂਦੇ ਆ ਨਾ, ਸ਼ੋਪਿੰਗ ਕਰਨ ਵੀ ਗਏ ਆ, ਜਲੇਬੀਆਂ ਲੈਣ, ਕੋਈ ਪਕੌੜੇ ਲੈਣ।
ਹਾਂਜੀ ਹਾਂ, ਕਈਆਂ ਦੀ ਡਾਂਗ ਵੜਦੀ ਹੋਣੀ, ਸ਼ਾਪਿੰਗ ਕਰਾਉਣੀ ਕਿ ਨਹੀਂ ਕਰਾਉਣੀ?
ਹਾਂ, ਕਈਆਂ ਨੇ ਜਲੇਬੀਆਂ ਪਕੌੜੇ
ਕਿਉਂ ਭਾਜੀ?
ਕੋਈ ਪਕੌੜੇ ਕੱਢਦਾ ਹੋਣਾ ਘਰ।
ਤਾਂ ਨਿਆਣਿਆਂ ਘਰ ਦੇਖਣਾ ਹੀ ਆ ਵੀ ਕੀ ਕੀ ਹੁੰਦਾ ਵੀ ਕੋਈ ਜੋ
ਖਰੀਦਣੇ ਹੋਣੇ ਆ ਕਈ।
ਤੁਸੀਂ ਬਾਹਰ ਬੈਠੇ ਕੀ ਗੱਲ ਆ?
ਅਸੀਂ ਖਾ ਕੇ ਆ ਗਏ।
ਅਸੀਂ ਖਾ ਗਏ, ਸਾਨੂੰ ਘਰੋਂ ਪਕੌੜੇ ਆ ਗਏ ਦੁਕਾਨ ਤੇ, ਅਸੀਂ ਉਹ ਖਾ ਲਏ,
ਅਸੀਂ ਖਾ ਕੇ
ਤੁਸੀਂ ਤਾਂ ਦੁਕਾਨ ਤੇ ਬੈਠੇ, ਇੱਧਰ ਆ ਵਿਕਰ ਅੰਕਲ ਜੀ, ਕੀ ਕਰੀਏ?
ਅਸੀਂ ਕੀ ਕਰੀਏ ਹੁਣ?
ਪਕੌੜੇ ਖਾ ਬੈਠੇ ਆ।
ਕਰਦਾ ਕੀ ਆ? ਸ਼ਹਿਰ ਜਾ ਕੇ ਆਓ, ਘੁਮਾ ਕੇ ਲਿਆਓ ਆਂਟੀ ਜੀ ਨੂੰ।
ਨਾ ਨਾ ਨਾ, ਆਪ ਹੀ ਜਾਣ ਜੋਗੇ ਨਹੀਂ।
ਅੱਛਾ ਲੈ ਦੱਸ ਹਾਂ ਕਿ ਇਦਾਂ ਨਹੀਂ ਹੁੰਦੀ। ਇੱਧਰ ਬੈਠੇ ਇਹ ਥੜਾ ਆਪਣਾ ਤਰਵੈਣੀ ਵਾਲਾ, ਇਹ ਬੈਠੀ ਆ, ਇਹ ਆ ਤ੍ਰਿਮੂਰਤੀ ਬੈਠੇ, ਬਾਕੀ ਇਹਨਾਂ ਦੀ ਫੌਜ ਸਾਰੀ ਗਈ ਹੋਈ ਅੱਜ ਦੀਵਾਲੀ ਜੰਗ ਲਾਣ ਦੀਵਾਲੀ ਦੀ।
ਨਹੀਂ, ਲੰਚ ਕਰਨ ਗਏ ਕਈ ਤਾਂ, ਲੰਚ ਦਾ ਟਾਈਮ ਹੋਇਆ।
ਹੈਂ ਹਾਂ, ਲੰਚ ਦਾ ਟਾਈਮ ਹੋਇਆ, ਸਹੀ ਗੱਲ ਆ।
ਇੱਕ ਲੰਚ ਟਾਈਮ ਵੀ ਹੋਇਆ, ਕੋਈ ਸ਼ਾਪਿੰਗ ਸ਼ੂਪਿੰਗ ਦਾ ਵੀ ਟਾਈਮ ਹੋਇਆ ਹੁਣ।
ਹਾਂ, ਤੇ ਹੱਲੇ ਥੋੜੀ ਰੌਣਕ ਘੱਟ ਆ, ਸ਼ਾਮ ਨੂੰ ਰੌਣਕਾਂ ਹੋਰ ਵਧੂਗੀਆਂ।
ਸ਼ਾਮ ਨੂੰ ਬਹਿਣਗੇ।
ਦੁਪਹਿਰੋਂ ਬਾਅਦ ਹਲੇ ਕੰਮਾਂ ਕਾਰ ਤੇ ਗਏ ਹਨਾ, ਸੰਤਾਂ ਦੇ ਬਿਠਾਉਣਗੇ ਮਿਸਤਰੀ ਆਪਣੇ ਆਉਂਦੇ ਹੋਏ, ਫਿਰ ਰੌਣਕਾਂ ਲੱਗਣੀਆਂ ਦੁਕਾਨਾਂ ਤੇ। ਉਧਰ ਮਾਸਟਰ ਜੀ ਨੇ ਵੀ ਮੰਜੇ ਤੇ ਲਾਏ ਹੋਏ ਆ ਸਾਜੋ ਸਮਾਨ, ਪਟਾਕੇ ਵੀ ਲਾਏ ਇਧਰ, ਇੱਧਰ ਵਰਨ ਨੇ ਲਾਏ ਆ, ਇੱਧਰ ਮਹਾਦੇਵ ਜੀ ਬੈਠੇ ਆ ਬਨੈਣ ਕੱਲੀ ਚ। ਉਹ ਦੇਖ ਲਓ ਸਾਹਮਣੇ। ਮਹਾਦੇਵ ਕਿੱਦਾਂ, ਤੈਨੂੰ ਗਰਮੀ ਲੱਗਦੀ ਆ? ਉਹ ਪੱਖਾ ਪੁੱਖਾ ਲਾਓ ਯਾਰ ਇਹਨੂੰ ਦਬ ਦਬ। ਹੈਂ? ਤੇ ਲਓ ਜੀ, ਇੱਧਰ ਚੱਲਦੇ ਅੱਗੇ ਨੂੰ, ਤੁਹਾਨੂੰ ਦਿਖਾਉਂਦੇ ਅੱਡੇ ਦਾ ਮਾਹੌਲ। ਲਓ ਜੀ, ਆਪਾਂ ਤੁਰ ਪਏ ਅੱਡੇ ਵੱਲ ਨੂੰ ਤੇ ਇੱਧਰ ਪਿੱਟੂ ਭਾਈ ਨੇ ਵੀ ਲਾਇਆ ਸਾਜੋ ਸਮਾਨ ਤੇ ਨਿਆਣੇ ਪਤੰਗ ਚੱਕੀ ਫਿਰਦੇ ਆ। ਤੇ ਆ ਆ ਗਈ ਰਕੇਸ਼ ਅੰਕਲ ਦੀ ਹੱਟੀ, ਡਾਕਟਰ ਸਾਹਿਬ ਰਕੇਸ਼ ਜੀ। ਤੇ ਲਓ ਜੀ, ਆਹ ਸਾਰੇ ਤਾਂ ਇੱਥੇ ਬਾਜ਼ਾਰ ਹੈ ਨਹੀਂਗਾ ਹਲੇ, ਤੇ ਉਹ ਅੱਡੇ ਤੇ ਜਾ ਕੇ ਦੁਕਾਨਾਂ ਬਾਹਰ ਦੇਖਦੇ ਆਪਾਂ ਹੁਣ। ਤੇ ਜਦੋਂ ਤੁਹਾਨੂੰ ਦੱਸਿਆ ਰੌਣਕਾਂ ਪਹਿਲਾਂ ਵਰਗੀਆਂ ਹੈ ਨਹੀਂਗੀਆਂ, ਪਹਿਲਾਂ ਰੌਣਕਾਂ ਵਾਹਵਾ ਹੁੰਦੀਆਂ ਸੀਗੀਆਂ। ਤੇ ਆਹ ਆ ਗਿਆ ਜੀ ਮੇਨ ਅੱਡਾ ਜਮਸ਼ੇਰ ਦਾ। ਤੇ ਇੱਧਰ ਗਿਆਨੀ ਜੀ ਦੀ ਦੁਕਾਨ ਆ ਗਈ, ਇੱਧਰ ਵੀ ਭਾਜੀ ਬੈਠੇ। ਭਾਈ ਸਤਿ ਸ੍ਰੀ ਅਕਾਲ ਜੀ। ਇੱਧਰ ਬੈਠੇ ਦੁਕਾਨਾਂ ਲਾ ਕੇ ਸਾਰੇ। ਇੱਧਰ ਸਾਡੇ ਬਾਬਾ ਤੇਜਿੰਦਰ ਸਿੰਘ ਜੀ।
ਤੇ ਆਹ ਆ ਗਿਆ ਜੀ ਮੇਨ ਅੱਡਾ ਜਮਸ਼ੇਰ ਦਾ, ਤੇ ਰੌਣਕ ਮੱਠੀ ਮੱਠੀ ਜਿਹੀ ਆ ਹਲੇ। ਲਓ ਜੀ, ਤੁਹਾਨੂੰ ਗੇੜਾ ਹੁਣ ਮਰਾ ਲਿਆਉਂਦੇ ਆ ਗੋਲਡਨ ਸੁਪਰ ਮਾਰਕੀਟ ਦਾ ਵੀ। ਕਹਿੰਦੇ ਵਾਹਵਾ ਮਠਿਆਈਆਂ ਮਠਿਆਈਆਂ ਲਾਈਆਂ ਹੁੰਦੀਆਂ ਉਹਨਾਂ ਨੇ ਵੀ, ਤੇ ਨਾਲੇ ਗੋਲਡਨ ਸੁਪਰ ਮਾਰਕੀਟ ਤੇ ਲੱਗਾ ਹੋਰ ਬਹੁਤ ਸਾਰਾ ਸਮਾਨ। ਉੱਥੇ ਕਿੱਦਾਂ ਦੀਆਂ ਰੌਣਕਾਂ ਆ, ਉਹ ਵੀ ਤੁਹਾਨੂੰ ਜਾ ਕੇ ਦਿਖਾਉਨੇ ਆ। ਇੱਧਰ ਸਾਰਾ ਇਲੈਕਟ੍ਰਿਕ ਦਾ ਸਮਾਨ ਲੱਗਾ ਹੋਇਆ ਆ ਜੀ, ਆਹ ਦੇਖ ਲਓ, ਆਹ ਹਰਮਨ ਟ੍ਰੇਡਰਸ ਨੇ ਲਾਇਆ ਆ ਦੀਵਾਲੀ ਦੇ ਮੌਕੇ ਤੇ। ਵਾਹ ਬਈ ਵਾਹ, ਇੱਥੇ ਰੌਣਕਾਂ ਵਾਹਵਾ ਲੱਗੀਆਂ ਆ। ਵਾਹ ਜੀ ਵਾਹ, ਮੈਂ ਕਿਹਾ ਭਰੀ ਪਈ ਆ ਗੋਲਡਨ ਮਾਰਕੀਟ। ਤੇ ਮੋਟਰਸਾਈਕਲ ਆਪਾਂ ਮੋੜ ਹੀ ਲਈਏ। ਤੇ ਆਹ ਲਓ ਜੀ, ਆਪਾਂ ਪਹੁੰਚ ਗਏ ਗੋਲਡਨ ਸੁਪਰ ਮਾਰਕੀਟ। ਤੇ ਉਧਰ ਬਾਰੀ ਨਹੀਂ ਵੱਜਣ ਡਈ ਕਹਿੰਦੇ ਮਠਿਆਈਆਂ ਵਾਲੀ ਤਾਂ। ਇੱਧਰ ਹੈਪੀ ਬਾਬਾ ਜੀ ਉਧਰ ਪਿੱਛੇ ਪਿੱਛੇ ਲੁਕੀ ਜਾਂਦੇ ਆ। ਇੱਧਰ ਦੀ ਅੰਦਰ ਵੜੀਏ, ਅੱਜ ਤੁਹਾਨੂੰ ਅੰਦਰ ਤਾਂ ਕੋਈ ਲੱਭਣਾ ਨਹੀਂ ਇੱਥੇ। ਇੱਧਰ ਸਾਡੇ ਹੈਪੀ ਬਾਬਾ ਜੀ, ਹੈਪੀ ਬਾਬਾ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਪਿਆਰਿਓ, ਵਧਾਈਆਂ ਬਹੁਤ ਬਹੁਤ ਬੰਦੀ ਛੋੜ ਦਿਵਸ ਦੀਆਂ, ਨਾਲੇ ਦੀਵਾਲੀ ਦੀਆਂ।
ਸਾਰਿਆਂ ਨੂੰ ਜੀ, ਸਾਰੇ ਸਾਰੇ ਨਗਰ ਨੂੰ।
ਕਿੱਦਾਂ ਚੱਲਦਾ ਕਾਰੋਬਾਰ?
ਬਹੁਤ ਵਧੀਆ, ਬਹੁਤ ਬਹੁਤ ਵਧੀਆ।
ਆ ਫੁੱਲ ਤਾਂ ਥੋੜੇ ਰਹਿ ਗਏ ਹੈ। ਆ ਲੱਗ ਗਿਆ ਫੁੱਲ ਤਾਂ ਲੱਗ ਗਏ ਸਾਰੇ।
ਫੁੱਲ ਗਏ ਪਰ
ਆਹ ਲੱਗੀ ਪੂਰੀ ਰੌਣਕ ਇੱਥੇ, ਲੱਗਦੀ ਦੀਵਾਲੀ ਹੈਗੀ ਸਾਡੇ ਪਿੰਡ 'ਚ ਵੀ ਹੈ। ਉਹ ਪਿੰਡ ਤਾਂ ਸਾਰਾ ਹੀ ਇਹਨਾਂ ਨੇ ਖਿੱਚ ਲਿਆ ਬਾਈ ਹੁਣਾਂ ਨੇ ਮੈਨੂੰ ਲੱਗਦਾ ਅੱਜ। ਭਾਜੀ, ਪਿੰਡ ਦਾ ਪਤਾ ਨਹੀਂ ਲੱਗਦਾ ਦੀਵਾਲੀ ਆ। ਇੱਧਰ ਜੀ ਆਹ ਦੇਖ ਲਓ, ਇੱਧਰ ਲੱਗੀ ਆ ਲਾਈਨ, ਪੂਰੀ ਰੌਣਕ ਲੱਗੀ ਹੋਈ ਆ। ਉਹ ਉੱਥੋਂ ਲਾ ਕੇ ਇੱਥੇ ਤੱਕ ਲਾਈਨ ਹੀ ਵੱਜੀ ਆ। ਇੱਧਰ ਬਾਬਾ ਜੀ ਪੈਕ ਕਰੀ ਜਾਂਦੇ ਜਲੇਬੀਆਂ। ਬਾਬਾ ਜੀ ਕਿੱਦਾਂ? ਵਧਾਈਆਂ ਬਹੁਤ ਬਹੁਤ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ? ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ। ਇਹ ਲੰਬੀ ਲਾਈਨ ਲੱਗੀ ਆ ਹੈ, ਕੋਈ ਸਪੈਸ਼ਲ ਜਲੇਬੀ ਲੱਗਦੀ ਮੈਨੂੰ ਇੱਥੇ।
ਸ਼ਾਮ ਦਾ ਇਦਾਂ ਹੀ ਲੱਗਣਾ ਜੀ।
ਇਹ ਸਪੈਸ਼ਲ ਜਲੇਬੀ ਆ ਮੈਂ ਕਿਹਾ ਇੱਥੇ ਨਾ ਗੋਲਡਨ ਮਾਰਕੀਟ ਵਾਲਿਆਂ ਦੀ ਸਪੈਸ਼ਲ ਜਲੇਬੀ ਆ। ਦੇਖ ਲਓ ਜੀ, ਗਰਮਾ ਗਰਮ ਤਾਜ਼ਾ ਜਲੇਬੀਆਂ ਲੈਣ ਪਹੁੰਚੇ ਅੰਕਲ ਜੀ। ਉਹ ਦੇਖ ਲਓ, ਉਧਰੋਂ ਨਿਕਲਦੀਆਂ ਤੇ ਇੱਧਰ ਨਾਲ ਹੀ ਪੈਕ ਹੋ ਕੇ ਉਹ ਚੱਲ ਜਾਂਦੀਆਂ ਆ, ਤੇ ਜਲੇਬੀ ਬਚੀ ਨਹੀਂ ਹੈਗੀ। ਆਹ ਦੇਖ ਲਓ, ਇੱਧਰ ਲਾਈਨ ਲੱਗੀ ਆ ਬਾਬਾ, ਤੇ ਰੌਣਕ ਲੱਗੀ ਆ ਪੂਰੀ ਇੱਧਰ ਵੀ। ਤੇ ਤੁਹਾਨੂੰ ਅੰਦਰ ਮਠਾਈਆਂ ਵਾਲਾ ਜੁਗਾੜ ਵੀ ਦਿਖਾਉਂਦੇ ਆ। ਆਹ ਦੇਖ ਲਓ, ਸ਼ਾਪਿੰਗਾਂ ਕਰ ਕਰਕੇ ਜਿਹੜੇ ਹਨਾ ਵੀਰ ਭੈਣ ਆਏ, ਉਹ ਨਿਕਲੀ ਜਾਂਦੇ ਬਾਹਰ। ਤੇ ਇੱਧਰ ਬਾਈ ਹੁਣੀ ਕਰੀ ਜਾਂਦੇ ਨੋਟ ਚੈੱਕ। ਹਾਂਜੀ ਪਿਆਰੋ, ਕਿੱਦਾਂ? ਤੁਸੀਂ ਵੀ ਲੱਗਦਾ ਪੈਸੇ ਕਢਾਉਣਾ ਹੈ ਅੱਜ, ਨਿਆਣੇ ਪਏ ਹੋਣੇ ਪੇਸ਼, ਪਾਪਾ ਲੈ ਕੇ ਤੇ ਪਟਾਕੇ ਹੈ। ਅੱਜ ਭਾਪੇ ਕੋਲ ਲੈ ਲਿਆ ਪਟਾਕੇ ਚੰਗੀ ਤਰ੍ਹਾਂ ਮਾਮਾ। ਸਹੀ ਆ, ਸਹੀ ਆ। ਤੇ ਆਹ ਲਓ ਜੀ, ਅੰਦਰ ਲੱਗੀਆਂ ਰੌਣਕਾਂ। ਆ ਚੈੱਕ ਕਰੋ, ਕੋਈ ਮਠਿਆਈ ਇਦਾਂ ਦੀ ਹੈ ਨੀ ਜਿਹੜੀ ਇੱਥੇ ਨਾ ਹੋਵੇ। ਇੱਥੋਂ ਸ਼ੁਰੂ ਹੋ ਕੇ ਤਾਂ ਉਹ ਤੱਕ ਦੇਖ ਲਓ, ਹੁਣ ਤੱਕ ਕੱਲ ਦੀ ਇਹਨਾਂ ਨੇ ਲਾਈ ਆ ਮਠਿਆਈ ਤੇ ਖਾਲੀ ਹੋ ਗਿਆ ਹੁਣ ਤਾਂ ਡੱਬੇ ਵਾਹਵਾ। ਉਹ ਦੇਖੋ, ਟਰੇਆਂ ਖਾਲੀ ਹੋ ਗਈਆਂ ਤੇ ਹੱਲੇ ਅੱਜ ਸ਼ਾਮ ਤੱਕ ਐਂ ਚੱਲੂ। ਹਾਂਜੀ ਸੋਨੂ ਜੀ, ਕਿੱਦਾਂ, ਕੀ ਹਾਲ ਚਾਲ ਆ? ਵਾ ਠੀਕ ਠਾਕ ਆ। ਇੱਧਰ ਪੈਕਿੰਗ ਹੋਈ ਜਾਂਦੀ ਦੜਾ ਦੜ, ਤੇ ਇੱਧਰ ਹੋਈ ਜਾਂਦਾ ਦੇਖੋ ਨਾਲ ਨਾਲ ਕੈਸ਼।
ਉਹ ਕੈਸ਼ ਤੇ ਕਿਹਨੂੰ ਬਿਠਾਤਾ, ਕੈਸ਼ ਤੇ ਕਿਹਨੂੰ ਬਿਠਾਇਆ ਆ? ਉਹ ਭਰਾਵਾ ਆਪ ਕੈਸ਼ ਤੇ ਬੈਠੋ, ਆਪ ਬੈਠੋ ਆਪ। ਇਹ ਕਿੱਥੇ ਬਿਠਾਤਾ ਚੋਰ ਜਿਹਾ ਓਏ, ਉੱਠ। ਕੈਸ਼ ਤੇ ਇਹਦੇ ਗੇੜੀ ਕਰ ਜਾਣੀ ਦੀਵਾਲੀ ਲਈ। ਲਓ ਜੀ ਇੱਧਰ ਦੇਖੋ, ਆਹ ਦੇਖੋ ਲਾਈਨ ਇੱਧਰ ਵੀ ਵਾਹਵਾ ਵੱਜੀ ਆ। ਤੇ ਇੱਧਰ ਤੀਰਥਾ ਜੀ, ਤੀਰਥਾ ਕਿੱਦਾਂ, ਕੀ ਹਾਲ ਚਾਲ ਆ?
ਪੰਮੇ ਭਾਜੀ ਕਿੱਦਾਂ? ਹੋਰ ਦੀਵਾਲੀ ਦੀਆਂ ਮੁਬਾਰਕਾਂ ਤੁਹਾਨੂੰ।
ਹੈ ਮੁਬਾਰਕ ਜੀ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਆਓ ਇੱਥੇ ਇੱਕ ਮਿੰਟ ਉਧਰੋਂ।
ਕਿੱਦਾਂ ਸਿਹਤਾਂ, ਕਿੱਦਾਂ ਚੱਲਦਾ ਪ੍ਰੋਗਰਾਮ?
ਚੜ੍ਹਦੀ ਚੜ੍ਹਦੀ ਕਲਾ ਮਹਾਰਾਜ।
ਡਿਊਟੀ ਦੇ ਰਹੇ ਹੈ ਨਾਲ ਫੇ?
ਹੋਰ ਹੋਰ।
ਕੀ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ। ਹੈਲੋ, ਹੈਪੀ ਦੀਵਾਲੀ। ਕਿੱਦਾਂ ਫੇ, ਕੀ ਲੈਣ ਆਇਆ? ਕੀ ਲੈਣ ਕੇ ਆਇਆ?
ਕਾਸ਼ੀ
ਕੁਛ ਵੀ ਨਹੀਂ ਲੈਣ ਆਇਆ? ਪਾਪਾ ਲੈ ਕੇ ਨੀ ਦਿੰਦਾ? ਕੀ ਲੈ ਕੇ ਦਿੱਤਾ? ਪਟਾਕੇ ਕਿੱਥੇ ਆ? ਪਟਾਕੇ ਕਿੱਥੇ? ਪਟਾਕੇ ਹੈਂ?
ਘਰੇ।
ਉਹ ਥੋੜਾ ਜਿਹਾ ਆ। ਆਹ ਦੇਖ ਲਓ, ਇਹਦੇ ਡੱਬੇ ਦੇ ਡੱਬਾ ਚੜਿਆ ਆ। ਹਾਂਜੀ, ਹੋਰ ਸੁਣਾਓ, ਦੀਵਾਲੀ ਕਿੱਦਾਂ ਗਈ ਜੀ? ਲੰਘ ਰਹੀ ਦੀਵਾਲੀ ਵਧੀਆ?
ਹਾਂਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਲਓ ਜੀ, ਇਹ ਆ ਰੌਣਕਾਂ ਗੋਲਡਨ ਸੁਪਰ ਮਾਰਕੀਟ ਦੀਆਂ। ਤੇ ਇੱਧਰ ਹੈਪੀ ਬਾਬਾ ਜੀ ਨੇ ਕਰੋਕਰੀ ਦਾ ਵੀ ਸਮਾਨ ਲਿਆ, ਤੁਹਾਨੂੰ ਪਹਿਲਾਂ ਵੀਡੀਓ ਪਾ ਕੇ ਦੱਸਿਆ ਸੀ। ਇੱਧਰ ਇਹ ਵੀ ਦੇਖੋ ਸਮਾਨ ਰਹਿ ਗਿਆ ਥੋੜਾ ਜਿਹਾ, ਤੇ ਹੁਣ ਤੁਹਾਡੇ ਹੱਥ ਆ ਵੀ ਆ ਕੇ ਲੈ ਜਾਓ ਜਲਦੀ ਜਲਦੀ, ਦੇਖਦੇ ਕਿਹੜਾ ਕਿਹੜਾ ਲੈ ਕੇ ਜਾਂਦਾ ਆ। ਤੇ ਇੱਧਰ ਡੈਕੋਰੇਸ਼ਨ ਦਾ ਸਮਾਨ ਵੀ ਪਿੱਛੇ ਲਾਇਆ ਪਿਆ ਪੂਰਾ। ਇੱਧਰ ਸਾਡੇ ਗੁੰਨੂ ਜੀ ਵੀ ਪੱਗ ਬੰਨ ਕੇ ਲੈ ਵੀ ਟੇਢੀ ਜੀ ਘੁੰਮਣ ਡਏ ਅੱਜ, ਲੈ ਸਮਾਈਲ ਦੇ ਮੂੰਹ ਦੇਖ ਕਿੰਨੀ ਆ। ਲਓ ਜੀ, ਮਾਰਕੀਟ ਦੀਆਂ ਰੌਣਕਾਂ ਦੇਖ ਲਈਆਂ ਤੁਸੀਂ, ਤੇ ਹੁਣ ਆਪਾਂ ਚੱਲੇ ਫੇਰ ਅੱਡੇ ਵੱਲ ਨੂੰ, ਤੇ ਨਾਲੇ ਤੁਹਾਨੂੰ ਦਿਖਾਉਂਦੇ ਅੱਡੇ ਤੋਂ ਗਾਂਹ ਵਾਲਾ ਮਾਹੌਲ। ਇੱਧਰ ਗੋਪਾਲਾ ਜੀ, ਰੈਂਟੂ ਜੀ ਹਲਵਾਈ ਸਾਡੇ, ਉੱਧਰੋਂ ਕ੍ਰਿਸ਼ਨਾ ਸਵੀਟ ਸ਼ਾਪ ਤੇ ਛਾਉਣੀ ਵਾਲਿਆਂ ਦੀ ਦੁਕਾਨ, ਉੱਥੇ ਵੀ ਰੌਣਕਾਂ ਵਾਹਵਾ ਹੁੰਦੀਆਂ ਆ। ਉਹ ਸਾਰਾ ਕੁਝ ਦਿਖਾਉਂਦੇ ਤੁਹਾਨੂੰ ਇੱਕੋ ਬਲੌਗ ਦੇ ਵਿੱਚ। ਤੇ ਬਾਈ ਚੈਨਲ ਜਿਹਨੇ ਨਹੀਂ ਕੀਤਾ ਸਬਸਕ੍ਰਾਈਬ, ਉਹਨੂੰ ਸਬਸਕ੍ਰਾਈਬ ਕਰ ਲਈਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ, ਤੇ ਸਾਰਿਆਂ ਨੂੰ ਵਧਾਈਆਂ ਆ ਜੀ ਫੇਰ ਤੋਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ। ਤੇ ਆਹ ਜੀ ਆ ਗਿਆ ਪਿੰਡ ਦੇ ਮੇਨ ਅੱਡੇ ਤੇ ਆਪਾਂ, ਇੱਧਰ ਆਪਣੇ ਪਿੰਡ ਦਾ ਗੇਟ, ਤੇ ਇੱਧਰ ਰੇਹੜੀਆਂ ਸਜੀਆਂ ਪਈਆਂ ਆ ਇਹ ਜੂਸ ਦੀਆਂ। ਤੇ ਇੱਧਰ ਰੈਂਟੂ, ਹਾਂ ਬਾਈ ਕਿੱਦਾਂ? ਇੱਧਰ ਰੈਂਟੂ ਜੀ ਦੀ ਦੁਕਾਨ ਤੇ ਇੱਧਰ ਗੋਪਾਲਾ ਜੀ ਸਾਡੇ ਲੱਗੇ ਹੋਏ ਆ ਹੈਂ। ਉਹ ਤੋਂ ਬਾਅਦ ਇੱਧਰ ਪੰਕਜ ਜਨਰਲ ਸਟੋਰ ਵਾਲਿਆਂ ਨੇ ਵੀ ਉਹ ਲਾਈਆਂ ਸਬਜ਼ੀਆਂ ਪਕੌੜੇ ਕੱਢਣ ਲਈ ਅੱਜ ਹੈਂ। ਤੇ ਉਹ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸਾਈ ਬੇਕਰੀ ਤੇ। ਇੱਧਰ ਵੀ ਗਿਫਟ ਹੈਂਪਰ ਵਾਹਵਾ ਲੱਗੇ ਹੋਏ ਆ। ਆਹ ਦੇਖੋ, ਆਹ ਦੂਰ ਤੱਕ ਗਿਫਟ ਹੈਂਪਰ ਜੈ ਸਾਈ ਬੇਕਰੀ ਵਾਲੇ। ਇੱਧਰ ਪਕੌੜੇ ਨਾਲ ਜਲੇਬੀਆਂ ਸਾਰਾ ਕੁਝ ਕੱਢੀ ਜਾਂਦੇ ਆ। ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਥੱਲੇ ਨਾ ਜੀਓ, ਧਿਆਨ ਨਾਲ। ਆਹ ਆ ਗਿਆ ਜੀ ਕ੍ਰਿਸ਼ਨਾ ਸਵੀਟ ਸ਼ਾਪ ਵਾਲੇ।
ਇੱਧਰ ਕ੍ਰਿਸ਼ਨਾ ਸਵੀਟ ਸਵੀਟ ਸ਼ਾਪ ਵਾਲਿਆਂ ਦੇ ਵੀ ਆਹ ਦੇਖੋ ਜੀ, ਬਾਹਰ ਲਾਈ ਆ ਇੱਧਰ ਗੱਲਬਾਤ, ਪਕੌੜੇ ਤੇ ਅੰਦਰ ਮਠਿਆਈਆਂ ਸੱਜੀਆਂ ਪਈਆਂ ਆ। ਇਹ ਤਾਂ ਰੰਗ ਰੋਗਨ ਚੱਲ ਰਿਹਾ ਜੀ ਸੜਕ ਵਾਲਾ ਗੁਰਦੁਆਰਾ ਸਾਹਿਬ ਵਿਖੇ। ਹਾਂਜੀ ਜੀ, ਵਧਾਈਆਂ ਬਹੁਤ ਬਹੁਤ। ਇੱਥੇ ਰੰਗ ਚੱਲ ਰਿਹਾ ਜੀ, ਐਤਕੀ ਗੁਰੂ ਨਾਨਕ ਪਾਤਸ਼ਾਹ ਦਾ ਆਗਮਨ ਉਹ ਇੱਧਰ ਆਉਣਾ ਆ। ਤੇ ਇੱਧਰ ਆਪਾਂ ਪਹੁੰਚ ਗਏ ਫਰੈਸ਼ ਬੇਕਰ ਵਾਲਿਆਂ ਦੇ। ਉਹ ਭਾਈ ਸਾਹਿਬ ਅੰਦਰ ਖੜੇ ਆ, ਉਹ ਬੰਨ ਕੇ ਖੜੇ ਕੀਤੇ ਆ ਜੋ ਉੱਥੇ ਰਹਿਣਾ ਇਹਨਾਂ ਨੇ। ਇਹ ਜਿੱਦਾਂ ਨਾ ਸਟੈਚੂ ਹੁੰਦਾ ਆ, ਉੱਦਾਂ ਰਹਿਣਾ ਬਾਈ ਉਹਨਾਂ ਨੇ। ਤੇ ਇੱਧਰ ਲਾਈਆਂ, ਇੱਧਰ ਦੇਖੋ ਇਹਨਾਂ ਨੇ ਵੀ ਲਾਇਆ ਆ ਵੈਸਕੋਟ, ਹੋਰ ਗਿਫਟ ਹੈਂਪਰ ਜਿਹੜੇ ਰੈਡੀਮੇਡ ਆ ਤੇ ਆਪਣੇ ਵੀ ਉਹ ਪੈਕ ਹੋਈ ਜਾਂਦੇ ਆ। ਕਿੱਦਾਂ ਬਾਈ ਜੀ, ਵਧਾਈਆਂ ਬਹੁਤ ਬਹੁਤ। ਪੈਕਿੰਗ ਹੋਈ ਜਾਂਦੀ ਆ। ਲਓ ਜੀ, ਇਹ ਫਰੈਸ਼ ਬੇਕਰ ਵਾਲੇ ਆਪਣੇ ਜਿੰਨੇ ਕੇਕ ਹੁੰਦੇ ਬਾਈ ਹੁਣਾਂ ਕੋਲ ਜਾਂਦੇ ਹੁੰਦੇ ਆ, ਉਸੇ ਵੇਲੇ ਆਰਡਰ ਤੇ ਆ ਜਿਹੜਾ ਬਾਈ ਤੁਹਾਨੂੰ ਮਿਲੂਗਾ ਦੁਕਾਨ ਤੇ ਜ਼ਿਆਦਾ, ਤੇ ਆਰਡਰ ਤੇ ਕੇਕ ਬਣਾ ਦਿੰਦੇ ਜਿੱਦਾਂ ਤੁਹਾਨੂੰ ਚਾਹੀਦਾ। ਤੇ ਫੋਟੋ ਪ੍ਰਿੰਟਰ ਬਾਈ ਹੁਣਾਂ ਦੇ ਕੋਲ ਹੈਗਾ ਪੱਕਾ ਹੁਣ। ਕਿਉਂ ਬਾਈ ਜੀ?
ਬਿਲਕੁਲ ਬਿਲਕੁਲ ਭਾਜੀ।
ਹੋਰ ਸੁਣਾਓ, ਕਿੱਦਾਂ ਚੱਲਦੀ ਦੀਵਾਲੀ?
ਬਾ ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ।
ਹਾਂਜੀ।
ਠੀਕ ਹੈ ਜੀ। ਆਹ ਲਓ, ਇੰਨਾ ਕਹਿੰਦੇ ਸਮਾਨ ਰਹਿ ਗਿਆ, ਬਾਕੀ ਸਾਰਾ ਹੀ ਨਿਕਲ ਗਿਆ। ਆਹ ਲਓ ਜੀ, ਤੁਹਾਨੂੰ ਰੈਡੀਮੇਡ ਵੀ ਇੱਥੇ ਮਿਲ ਜਾਣਾ ਤੇ ਆਪਣੇ ਬਣਾਏ ਹੋਏ ਬਿਸਕੁਟ ਵੀ ਹਰ ਤਰ੍ਹਾਂ ਦੇ ਬਾਈ ਹੁਣਾਂ ਕੋਲ ਅਵੇਲੇਬਲ ਹੁੰਦੇ ਆ। ਜਦੋਂ ਮਰਜ਼ੀ ਆ ਕੇ ਤੁਸੀਂ ਆਰਡਰ ਕਰ ਸਕਦੇ ਆ। ਇਹ ਆ ਜੀ ਫਰੈਸ਼ ਬੇਕਰ, ਬਿਲਕੁਲ ਸੜਕ ਵਾਲੇ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ। ਕਿਉਂ ਬਾਈ ਜੀ, ਇਦਾਂ ਹੀ ਆ?
ਬਿਲਕੁਲ ਬਿਲਕੁਲ ਜੀ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਵਧੀਆ ਵਧੀਆ। ਬਾਈ ਇਹ ਆ ਵੀ ਦੀਵਾਲੀ ਸਾਰਿਆਂ ਦੀ ਵਧੀਆ ਰੱਖੇ, ਸਭ ਸੁੱਖ ਸ਼ਾਂਤੀ ਨਾਲ ਆਵੇ।
ਹਾਂ, ਬਿਲਕੁਲ ਜੀ,
ਠੀਕ ਆ ਜੀ, ਬਾਕੀ ਪਟਾਕੇ ਪਟੂਕੇ ਥੋੜੇ ਘੱਟ ਚਲਾਇਓ ਪੋਲਿਊਸ਼ਨ ਦਾ ਕਰਕੇ।
ਖਾਣ ਪੀਣ ਵੱਲ ਧਿਆਨ ਦਿਓ ਜ਼ਿਆਦਾ।
ਖਾਣ ਪੀਣ ਨਾਲ ਜ਼ਿਆਦਾ ਧਿਆਨ ਦਾ।
ਸਹੀ ਆ, ਸਹੀ ਆ। ਤੇ ਜੇ ਬਾਈ ਕੇਕ ਕੋਈ ਆਰਡਰ ਕਰੇ ਕਿੱਦਾਂ ਫੇ, ਕਿੱਦਾਂ ਦਾ ਕਿਸੇ ਕੇਕ ਬਣਾ ਕੇ ਤੁਸੀਂ ਦੱਸੋ?
ਠੀਕ ਹੈ, ਜਿੱਦਾਂ ਦਾ ਕਹੋਗੇ ਉੱਦਾਂ ਦਾ ਬਣਾ ਦੇਵਾਂਗੇ।
ਜਿੱਦਾਂ ਡਿਜ਼ਾਈਨ ਕਹੋਗੇ ਉਦਾਂ ਦਾ ਬਣਾ ਦੋਗੇ? ਹੈ, ਠੀਕ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਈ ਜਿੱਦਾਂ ਡਿਜ਼ਾਈਨ ਤੁਸੀਂ ਕਹੋਗੇ ਉਦਾਂ ਦਾ ਬਣ ਜਾਊਗਾ। ਤੇ ਹੁਣ ਆਪਾਂ ਅੱਗੇ ਨੂੰ ਚੱਲੀਏ, ਉਹ ਸਾਹਮਣੇ ਆ ਛਾਉਣੀ ਵਾਲਿਆਂ ਦੀ ਦੁਕਾਨ, ਫੇਰ ਤੁਹਾਨੂੰ ਲੈ ਕੇ ਚੱਲਦੇ ਬਾਜ਼ਾਰ ਦੇ ਵਿੱਚ। ਇਧਰ ਕਾਕਾ ਮਿਸਤਰੀ ਆ, ਉਹ ਦੇਖੋ ਇਹ ਅੱਜ
ਖਾਲਸਾ ਜੀ, ਖਾਲਸਾ ਜੀ ਸਾਡੇ ਦਰਮਿਆਨ।
ਤੇ ਅੱਜ ਨਾ ਬਾਬਾ ਜਿਹੜੇ ਕੰਮਾਂ ਕਾਰਾਂ ਵਾਲੇ ਆ, ਕੰਮਾਂ ਕਾਰਾਂ ਵਾਲੇ ਅੱਜ ਬਹੁਤ ਬਹੁਤ ਵਧਾਈਆਂ ਬਾਈ ਜੀ।
ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਅੱਜ ਬਾਬਾ ਰਸ਼ ਹੋਣਾ ਆ ਹਨਾ, ਪੰਜ ਵਜੇ ਤੱਕ ਰਹਿਣਾ ਰਸ਼।
ਬਾਬਾ ਚੜ੍ਹਦੇ ਬਾਬਾ ਰਸ਼ ਆ ਜੀ ਪੰਜ ਕੁ ਵਜੇ ਤੱਕ, ਫੇਰ ਫੇਰ ਟੂਲ ਆਪਾਂ ਧੋਵਾਂਗੇ, ਟੂਲ ਧੋ ਕੇ ਤਾਂ ਫੇਰ ਆਪਾਂ ਛੁੱਟੀ ਲਵਾਂਗੇ
ਅੱਛਾ ਠੀਕ ਆ। ਤੇ ਅੱਜ ਰਸ਼ ਕਾਹਤੋਂ ਆ?
ਅੱਜ ਦੀਵਾਲੀ ਦੇ ਕਰਕੇ ਸਰ।
ਦੀਵਾਲੀ ਆ ਕੇ ਸਾਫ ਸਫਾਈ, ਕੋਈ ਸਰਵਿਸ, ਧੋ ਧਵਾਈਆ, ਫੇਰ ਕੱਲ੍ਹ ਨੂੰ ਮੋਟਰਸਾਈਕਲ ਐਨ ਲਿਸ਼ਕ ਕੇ ਕੱਢਣਗੇ ਨਾ ਘਰਾਂ 'ਚ।
ਹਾਂਜੀ, ਸਾਫ ਸਫਾਈ, ਹਾਂਜੀ ਹਾਂਜੀ, ਬਸ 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 ਮਹਾਰਾਜ, ਮੈਂ ਤਾਂ ਪੂਰੇ ਪੂਰੇ।
ਠੀਕ ਹੈ। ਇਹ ਆਪਣਾ ਕਾਕਾ ਭਾਈ, ਇਹ ਇੱਥੇ ਦੁਕਾਨ ਹੈ ਇਹਦੀ, ਇਹ ਵੀ ਦੁਕਾਨ ਇੱਥੇ ਸਾਹਮਣੇ, ਇਹ ਸਰਵਿਸ ਮੋਟਰਸਾਈਕਲ ਸਕੂਟਰ।
ਹਾਂਜੀ, ਸਿੰਘ ਸਭਾ ਗੁਰਦੁਆਰੇ ਸਾਹਮਣੇ।
ਹਾਂਜੀ ਹਾਂਜੀ, ਸੜਕ ਵਾਲੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪੋਜ਼ਿਟ ਦੁਕਾਨ ਆ। ਠੀਕ ਹੈ ਜੀ, ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਵਧੀਆ, ਅੱਜ ਮੂੰਹ ਮਿੱਠਾ ਕਰਾਈਏ, ਆ ਜਾਓ।
Okay, thank you, thank you ਜੀ।
Thank you.
ਇੱਧਰ ਜਸਵੀਰ ਗਿਫਟ ਸੈਂਟਰ ਵਾਲਿਆਂ ਦੀ ਦੁਕਾਨ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਘਰ ਦੀ ਮਿਲ ਜਾਣੀ ਆ, ਜੋ ਜੋ ਤੁਹਾਨੂੰ ਚਾਹੀਦਾ, ਫਰਿੱਜ ਤੋਂ ਲਾ ਕੇ ਕੂਲਰ, ਬੈੱਡ, ਸਾਰਾ ਕੁਝ। ਤੇ ਇੱਧਰ ਆਪਾਂ ਪਹੁੰਚ ਗਏ ਆ ਜੀ ਗਰਗ ਜਨਰਲ ਸਟੋਰ ਛਾਉਣੀ ਵਾਲਿਆਂ ਦੀ ਦੁਕਾਨ ਤੇ। ਤੇ ਇੱਥੇ ਵੀ ਬਾਵਾ ਰਸ਼ ਆ। ਤੇ ਉਹ ਦੇਖ ਲਓ ਬੰਦਾ ਭਾਨੂੰ, ਲੈ ਐਦਾਂ ਕਿੱਦਾਂ ਬੱਸ ਕਰੀਏ ਯਾਰ, ਬੰਦਾ ਕੋਈ ਨਾਰਾਜ਼ ਥੋੜ੍ਹਾ ਕਰਨਾ ਆਪਾਂ। ਆਹ ਦੇਖ ਲਓ ਇੱਧਰ ਸਾਰਾ ਕੁਝ ਲੱਗਾ, ਲੜੀਆਂ ਤੋਂ ਲੱਗ ਕੇ ਉਹਦੇ ਪਟਾਕੇ ਤੇ ਗਰਗ ਜੀ ਲੱਗੇ ਹੋਏ ਆ। ਇੱਧਰ ਭਾਨੂ ਜੀ ਵੀ ਕੋਈ ਗਿਫਟ ਪੈਕ ਲੈ ਆਏ ਆ ਚਟਪਟੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਕੀ ਲੈ ਕੇ ਚੱਲੇ ਬਈ?
ਇਹ ਬਸ ਗਿਫਟ ਪੈਕ ਜੀ ਦੀਵਾਲੀ ਦੇ, ਸਾਰਿਆਂ ਨੂੰ ਸ਼ੁਭ ਮੁਬਾਰਕ।
ਦੀਵਾਲੀ ਘੁੰਮਣ ਚੱਲੇ ਹੈ। ਹੋਰ ਠੀਕ ਠਾਕ ਆ?
ਬਹੁਤ ਵਧੀਆ ਭਾਈ, ਕਿਰਪਾ ਹੈ ਮਹਾਰਾਜ ਦੀ।
ਚਲੋ ਬਹੁਤ। ਦੁਕਾਨ ਤੇ ਕਿਹੜੇ ਛੱਡ ਕੇ ਆਇਆ ਬਈ ਆਪਣੀ ਜਗ੍ਹਾ?
ਦੁਕਾਨ ਤਾਂ ਆਪਾਂ ਹੁਣੀ ਡਿਊਟੀ ਤੇ ਬੈਠੇ ਆ ਜੀ।
ਨਹੀਂ ਪਾਪਾ ਦਾ ਡਿਊਟੀ ਦੇਈ ਜਾਂਦੇ ਨੇ ਚਿਰ ਤੋਂ, ਤੁਸੀਂ ਕਿੱਧਰ ਘੁੰਮਣ ਆਏ ਆ?
ਉਹ ਹੁਣ ਇਹ ਵੀ ਡਿਊਟੀ ਨਿਭਾਉਣੀ ਜ਼ਰੂਰੀ ਹੈ ਨਾ, ਸਾਰਿਆਂ ਨੂੰ ਗਿਫਟ।
ਨਹੀਂ ਆਹ ਤਾਂ ਗੱਲ ਗੱਲ ਭਾਨੂ, ਤੂੰ ਦੌੜਦਾ ਆਪਣੀ ਡਿਊਟੀ ਤੋਂ, ਏਦਾਂ ਨਹੀਂ ਚਾਹੀਦਾ।
ਹੈਪੀ ਦੀਵਾਲੀ।
ਆਹ ਦੇਖ ਲਓ ਬੰਦਾ ਫੜਿਆ ਗਿਆ ਲਾਈਵ ਦੇ ਵਿੱਚ।
ਫੜੇ ਗਏ ਜੀ, ਫੜੇ ਗਏ। ਹਾਂਜੀ।
ਇੱਧਰ ਸਾਡੇ ਗਰਗ ਜੀ। ਬਾਬਾ ਜੀ ਵਧਾਈਆਂ ਬਹੁਤ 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 ਵਧਾਈਆਂ ਤੁਹਾਨੂੰ, ਬਹੁਤ ਬਹੁਤ ਵਧਾਈਆਂ ਮਹਾਰਾਜ।
ਉਹ ਮਹਾਰਾਜ ਪੰਮਾ ਬਾਈ ਜੀ, ਕੀ ਹਾਲ ਚਾਲ ਆ? ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਦੀਵਾਲੀ ਦੀਆਂ। ਹੋਰ ਸੁਣਾਓ?
ਬਹੁਤ ਵਧੀਆ। ਕਿੱਦਾਂ ਚੱਲ ਰਿਹਾ ਪ੍ਰੋਗਰਾਮ?
ਬਹੁਤ ਵਧੀਆ, ਤੁਸੀਂ ਆਪਣਾ ਸੁਣਾਓ?
ਬਹੁਤ ਵਧੀਆ, ਦੀਵਾਲੀ ਵਧੀਆ ਜਾ ਰਹੀ ਆ।
ਬਹੁਤ ਵਧੀਆ, ਮੈਂ ਕਿਹਾ ਬਹੁਤ ਵਧੀਆ। ਹੋਰ ਸੁਣਾਓ, ਠੀਕ ਠਾਕ ਆ?
ਚਲੋ ਬਹੁਤ ਵਧੀਆ ਚਾਹੀਦੀ ਆ। ਹਾਂ ਹਾਂ, ਤੇ ਮੈਂ
ਸਾਰੇ ਪਿੰਡ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧੀਆ ਸ਼ੁਭਕਾਮਨਾ, ਸਾਰੇ ਪਿੰਡ ਨਗਰ ਵਾਸੀ ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਭਾਈ ਸਾਹਿਬ, ਬਹੁਤ ਬਹੁਤ ਹਾਂ ਬਹੁਤ ਵਧੀਆ ਲੰਘ ਗਿਆ।
ਹੋਰ ਸੁਣਾਓ, ਚੜ੍ਹਦੀ ਕਲਾ, ਠੀਕ ਠਾਕ? ਹੋਰ ਕੀ ਖਿਲਾਈਏ ਭਲਾਈਏ ਤੁਹਾਨੂੰ?
ਬਾਤ ਤੁਹਾਡਾ ਹੀ ਹਾਲ ਹੈ ਭਰਾਵਾ।
ਹਾਂਜੀ, ਨਾ ਭਰਾਵਾ ਨਾ, ਇਦਾਂ ਨਾ ਕਰੀ। ਹੋਰ ਸੁਣਾ,
ਤੇ ਇੱਧਰ ਬਾਈ ਹੁਣਾਂ ਦਾ ਬਾਹਰ ਵੀ ਸੈਟਅਪ ਲੱਗਾ ਆ ਤੇ ਅੰਦਰ ਵੀ ਵਾਹਵਾ ਰੌਣਕ ਆ ਅੱਜ, ਕਿਉਂਕਿ ਜਿੰਨਾ ਵੀ ਪਕੌੜਾ ਨਿਕਲਣਾ ਬੇਸਣ ਇੱਥੋਂ ਜਾਣਾ, ਕਿਉਂ ਜੀ? ਤੇ ਇੱਧਰ ਬ੍ਰੈਡ ਬੇਸਣ ਹੋਰ ਆਹ ਦੇਖੋ ਗਿਫਟ ਪੈਕ ਜਿਹੜੇ ਆ, ਗਿਫਟ ਹੈਂਪਰ ਅੰਦਰ ਵੀ ਪਏ ਆ ਤੇ ਬਾਹਰ ਵੀ ਬਾਈ ਹੁਣਾਂ ਨੇ ਲਾਏ ਹੋਏ ਆ। ਤੇ ਵਾਹਵਾ ਗੱਲਬਾਤ ਆ। ਤੇ ਇੱਧਰ ਕਾਊਂਟਰ ਦੇ ਉੱਪਰ ਬੈਠੇ ਸਾਡੇ, ਕਿੱਧਰ ਗਏ ਭਾਜੀ ਹੁਣੀ? ਇੱਧਰ ਕਾਊਂਟਰ ਸਾਂਭਿਆ ਛੋਟੇ ਗਰਗ ਨੇ। ਹਾਂਜੀ ਕਿੱਦਾਂ, ਠੀਕ ਠਾਕ ਆ?
ਕੀ ਹਾਲ ਆ ਬਾਈ? ਬਹੁਤ ਵਧੀਆ, ਤੁਸੀਂ ਸੁਣਾਓ? ਹੈਪੀ ਦੀਵਾਲੀ ਜੀ।
ਬਣਾਈ ਜਾਂਦੇ ਹਿਸਾਬ ਕਿਤਾਬ।
ਹਾਂਜੀ ਹਾਂਜੀ ਹੈਪੀ।
ਹੈਪੀ ਦੀਵਾਲੀ। ਲక్ష్ਮੀ ਆ ਰਹੀ ਆ ਖੂਬ ਹੈ, ਪੂਰੀ ਕਿਰਪਾ।
ਹਾਂਜੀ ਹਾਂਜੀ ਹਾਂਜੀ, ਕਿਰਪਾ ਪੂਰੀ।
ਠੀਕ ਆ, ਫਿਰ ਰਾਤ ਨੂੰ ਲక్ష్ਮੀ ਰੱਖ ਕੇ ਪੂਜਾ ਕਰਨੀ ਆਪਾਂ, ਜਿੰਨੀ ਇਕੱਠੀ ਕਰ ਲਈ ਨਾ।
ਹਾਂਜੀ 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 ਹਾਂਜੀ।
ਵਾਹ ਕੀ ਬਾਤ ਆ। ਹਾਂਜੀ ਹੈਪੀ ਦੀਵਾਲੀ। ਉਹ ਬੱਲੇ ਕੋ ਪਿੱਛੇ ਵੀ ਤੂੰ ਓਏ ਦੀਦਾ ਨਹੀਂ ਅੱਜ ਹੈ, ਨਹਾ ਕੇ ਆਇਆ ਅੱਜ?
ਹਾਂਜੀ। ਕਿਲੋ ਖੰਡ ਕਿੱਧਰ ਪਾਏ?
ਓਏ ਨਹਾ ਕੇ ਆਇਆ?
ਹਾਂਜੀ ਹਾਂਜੀ, ਕਿਉਂ ਨਹੀਂ ਲੱਗਦਾ?
ਪੱਕੀ ਗੱਲ ਆ? ਲੱਗਦਾ ਤਾਂ ਹੈ ਨਹੀਂ ਕਿਸੇ ਪਾਸੋਂ ਨਹਾਤਾ ਤੂੰ ਮਾਮਾ।
ਚਲੋ ਠੀਕ।
ਸੁੱਖ ਨਾਲ ਦੀਵਾਲੀ ਆ, ਉਹ ਇਹਨੂੰ ਨਹਾ ਦਿੰਦੇ ਅੱਜ ਹੈ, ਇਹਨੂੰ ਨਹਾ ਦਿੰਦੇ ਅੱਜ।
ਆ ਮੋਮਬੱਤੀਆਂ ਪਾਓ। ਹਾਂਜੀ ਹਾਂਜੀ,
ਸਾਬਣ ਦੀ ਕਮੀ ਤੁਹਾਡੇ ਕੋਲ ਕੋਈ ਯਾਰ?
ਕੋਈ ਨਹੀਂ ਕੋਈ ਨਹੀਂ, ਦੁਬਾਰਾ।
ਹੈਲੋ, ਆਹ ਦੇਖ ਲਓ, ਆਹ ਬੰਦਾ ਫੋਗ ਲਾਈ ਜਾਂਦਾ, ਉਹਦੇ ਨਹਾਤਾ ਹੈ ਨਹੀਂਗਾ।
ਦੋ ਸੌ ਰੁਪਏ ਲੱਗਣਾ ਜੀ।
ਇੱਧਰ ਮੂੰਹ ਕਰ ਯਾਰ, ਫੋਗ ਚੱਕ ਚੱਕ ਲਾਈ ਜਾਂਦਾ ਉੱਥੋਂ ਮਾਮਾ। ਇਹ ਇੱਧਰ ਵੀ, ਇੱਧਰ ਵੀ ਰਸ਼ ਪੂਰਾ ਆ। ਇੱਧਰ ਸਾਡਾ ਆ ਬੱਲੇ ਗਗਨ ਆਇਆ ਆ ਇੱਧਰ। ਉਹ ਇੱਧਰ ਆ, ਇੱਧਰ ਕਿੱਦਾਂ?
ਵਧੀਆ ਭਾਈ।
ਕਿੰਨੀ ਕਿੱਦਾਂ ਕਿੰਨੇ ਸਾਲ ਬਾਅਦ ਦੀਵਾਲੀ ਦੇਖਣ ਲੱਗਾ?
ਮੈਂ ਅਠਾਰਾਂ ਸਾਲਾਂ ਬਾਅਦ।
ਅਠਾਰਾਂ ਸਾਲ ਬਾਅਦ ਦੀਵਾਲੀ ਦੇਖਣ ਲੱਗਾ ਬਾਈ। ਇਹ ਬਾਈ ਸਾਡਾ ਛੋਟਾ ਭਰਾ ਪਰਦੇਸਾਂ 'ਚ ਗਗਨ ਸਾਡਾ ਹੈ ਨਾ, ਇਹ ਆਇਆ ਐਤਕੀ ਦੀਵਾਲੀ ਤੇ। ਅਠਾਰਾਂ ਸਾਲ ਬਾਅਦ ਦੀਵਾਲੀ ਦੇਖਣ ਲੱਗਾ ਪਿੰਡ ਦੀ। ਤੇ ਇਦਾਂ ਦੇ ਬਹੁਤ ਸਾਰੇ ਭਰਾ ਆ ਜਿਨ੍ਹਾਂ ਨੂੰ ਅਠਾਰਾਂ ਸਾਲ ਬਾਅਦ ਵੀ ਹਲੇ ਦੇਖੀ ਨਹੀਂ ਦੀਵਾਲੀ, ਛੁੱਟੀ ਅੱਗੇ ਪਿੱਛੇ ਹੋ ਜਾਂਦੀ ਆ ਕਿਉਂਕਿ ਆਪਾਂ ਹੀ ਦੁਬਈ ਰਹੇ ਆ। ਕਿੱਦਾਂ ਲੱਗ ਰਿਹਾ ਐਤਕੀ ਦੀਵਾਲੀ ਤੇ?
ਵਧੀਆ ਲੱਗਣ ਡਿਆ ਸੀ।
ਵਧੀਆ ਲੱਗਦਾ। ਅੱਜ ਫਿਰ ਪਕੌੜੇ ਕੱਢੇ ਕਿ ਨਹੀਂ ਕੱਢੇ ਨੇ ਹਲੇ?
ਕੱਢਣ ਲੱਗੇ ਸੀ।
ਕੱਢਣ ਲੱਗੇ ਆ।
ਹੋਰ
ਲਓ ਵੀ ਜਿਹਨੇ ਜਿਹਨੇ ਖਾਣੇ ਆ ਉਹ ਆਪਣੇ ਗਗਨ ਦੇ ਘਰ ਪਹੁੰਚੋ ਜਲਦੀ ਜਲਦੀ, ਕਿਉਂ ਬਈ ਹਨਾ?
ਪਹੁੰਚੇ ਜਲਦੀ ਜਲਦੀ। ਹੋਰ
ਤੇ ਪਟਾਕੇ ਪਟੂਕੇ ਲੈ ਲੈ ਲੈਣੇ ਆ ਐ ਸ਼ਾਮ ਨੂੰ ਖਤਮ ਹੋ ਜਾਣੇ ਮਾਮਾ, ਲੈ ਜਾ ਜਲਦੀ ਜਲਦੀ।
ਨਹੀਂ ਲਿਆ ਹਲੇ ਸ਼ਾਮੀ ਆਵਾਂਗੇ ਸ਼ਾਮ ਨੂੰ। ਨਹਾਉਣਾ ਵਾਲੇ ਨਿਆਣੇ ਨਹਾਉਣਾ।
ਇਹ ਭਰਾ ਗਗਨ ਦੁਬਈ ਹੁੰਦਾ। ਦੁਬਈ ਦੁਬਈ ਕਿੱਥੇ ਹੁੰਦਾ ਰਾਤ ਇੱਕ ਵਾਰੀ?
ਦੁਬਈ। ਜੱਬਲ ਵਾਲੀ ਪਾਰਕੋ।
ਪਾਰਕ ਹੁੰਦਾ ਜਬਲ ਅਲੀ। ਕਿਹੜੀ ਕੰਪਨੀ 'ਚ ਆ ਬਾਈ?
ਫੋਟੋ।
ਪੋਟਸ ਪੋਟਸ ਅੱਛਾ, ਪੋਟਸ ਕੰਪਨੀ ਵਿੱਚ ਆ ਭਰਾ ਤੇ ਅਠਾਰਾਂ ਸਾਲ ਬਾਅਦ ਯਾਰ ਦੀਵਾਲੀ ਦੇਖਣ ਲੱਗਾ।
ਹੂੰ।
ਚੱਲ ਵਧਾਈਆਂ ਤੈਨੂੰ ਬਹੁਤ ਬਹੁਤ ਦੀਵਾਲੀ ਦੀਆਂ। ਤੇ ਇੱਧਰ ਲੱਗੀ ਆ ਪੂਰੀ ਰੌਣਕ ਕਾਊਂਟਰ ਤੇ। ਆਹ ਦੇਖ ਲਓ, ਆਹ ਬੰਦੇ ਕਦੀ ਉੱਥੇ ਚਲੇ ਜਾਂਦੇ, ਕਦੀ ਉੱਥੇ। ਨਿਆਣੇ ਕੋਲ ਲੈ ਕੇ ਦਿੱਤਾ? ਪਾਪੇ ਨੇ ਲੈ ਕੇ ਦਿੱਤਾ ਕੁਝ? ਦੱਸੀ ਇਹਦਾ ਕੀ ਲੈ ਕੇ ਦਿੱਤਾ? ਲੈ ਤੇ ਕਿੰਨੇ ਕ
ਲੈ ਲਏ।
ਲੈ ਲਓ? ਉਹ ਵਿਚਾਰਾ ਢਿੱਲਾ ਜਿਹਾ ਬੋਲਣ ਲਿਆ। ਕੀ ਲੈ ਕੇ ਦਿੱਤਾ ਡੈਡੀ ਨੇ?
ਪਟਾਕੇ।
ਕਿੰਨੇ ਦੇ?
ਇੱਕ ਹਜ਼ਾਰ।
ਇੱਕ ਹਜ਼ਾਰ ਦੇ। ਤਾਂ ਦੋ ਜਣੇ ਤੁਸੀਂ ਮਾਮਾ, ਦੋ ਹਜ਼ਾਰ ਦੇ ਚਾਹੀਦੇ ਸੀ। ਹਜ਼ਾਰ ਦੇ ਤੈਨੂੰ, ਹਜ਼ਾਰ ਦੇ ਉਦੋਂ ਪੰਜ ਸੌ ਦੇ ਥੋੜੇ ਜਿਹੇ ਆਏ ਹੋਣੇ ਆ। ਉਹ ਇੱਧਰ ਵੀ ਆ, ਤੂੰ ਇੱਧਰ ਆ ਓਏ। ਇਹ ਤਿੰਨ ਹਜ਼ਾਰ ਹੋ ਗਏ ਤਾਂ ਤਿੰਨ ਹਜ਼ਾਰ ਹੋ ਗਿਆ ਵੇ ਭਾਜੀ। ਆ ਤਾਂ ਯਾਰ ਧੱਕਾ ਯਾਰ ਭਾਜੀ, ਨਿਰਾ ਹੀ ਧੱਕਾ ਤਾਂ ਯਾਰ। ਤੂੰ ਨਿਆਣਾ ਰੋਲ ਮਾਰੀ ਜਾਂਦਾ ਦੱਸ।
ਉਹ ਲੈਂਦੇ ਆ ਹੋਰ ਹਲੇ।
ਉਹ ਲੈ ਆਓ ਦੇ, ਚਲੋ ਆ ਜਾਓ ਫੇ, ਲਓ ਕੈਮਰੇ 'ਚ ਲਓ, ਆ ਜਾਓ ਆ ਜਾਓ। ਉਹ ਲਾਹਾਈਆ ਲੈ ਬਈ, ਇਦਾਂ ਇਦਾਂ ਰੌਣਕਾਂ ਲੱਗ ਜਾਂਦੀਆਂ, ਨਿਆਣੇ ਖੁਸ਼ ਦੇਖੋ ਤਾਂ। ਉਹ ਭਾਬੀ ਵੀ ਆਈ ਆ, ਭਾਬੀ ਕਹੀ ਜਾਂਦੀ ਨਹੀਂ ਨਹੀਂ ਪਰੇ ਕਰ ਲੈ ਕੈਮਰਾ। ਉਹ ਦੇਖ ਨਿਆਣੇ ਓਏ, ਹਜ਼ਾਰ ਹਜ਼ਾਰ ਦੇ ਪਟਾਕੇ ਹੋਰ ਲੈਣੇ ਆ, ਲੈ ਲਓ। ਇੱਧਰ ਸਾਡੇ ਭਾਜੀ। ਹਾਂਜੀ,
ਹਾਂ ਜੀ ਭਾਵੇਂ ਜੀ ਭਰਾ ਕਿੱਦਾਂ?
ਕੀ ਹਾਲ ਚਾਲ ਆ? ਵਧਾਈਆਂ ਜੀ ਬਹੁਤ ਬਹੁਤ। ਠੀਕ ਠਾਕ ਸਿਹਤਾਂ?
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਸ਼ਾਪਿੰਗ ਕਰੀ ਜਾਂਦੇ ਆ?
ਸ਼ੋਪਿੰਗ ਕਾਹਦੀ ਹੈ, ਘਰਦਿਆਂ ਤੋਂ ਪੁੱਛਣ ਲੱਗੇ ਹਲੇ ਕੀ ਕੀ ਚਾਹੀਦਾ ਜੀ।
ਇੱਧਰ ਘਰ ਦੇ ਤੋਂ ਪੁੱਛਣ ਲੱਗੇ ਆ, ਬੇਸਣ ਮਸਾਲਾ ਕੀ ਕੀ ਚਾਹੀਦਾ, ਕਿਹੜੀ ਸਬਜ਼ੀ ਲਿਆਵਾਂ ਪਕੌੜੇ ਕੱਢਣ ਲਈ। ਹਾਂਜੀ,
ਅੱਜ ਕਿੱਥੇ ਕਿੱਥੇ ਘੁੰਮ ਕੇ ਆਏ ਤੁਸੀਂ?
ਹੱਲੇ ਕਿਹਦੇ ਜੰਡਿਆਲੇ ਚੱਲਾਂ ਮੈਂ ਹੁਣ।
ਜੰਡਿਆਲੇ ਚੱਲੇ?
ਹਾਂਜੀ,
ਹੁਣ ਦੀਵਾਲੀ ਦੋ ਦੋ ਹੋਣ ਲੱਗ ਪਈਆਂ।
ਨਹੀਂ ਅੱਜ ਹੀ ਆ ਦੀਵਾਲੀ ਭਾਜੀ। ਲਓ ਜੀ, ਹੁਣ ਆਪਾਂ ਚੱਲਦੇ ਭਗਵਾਨ ਵਾਲਮੀਕ ਜੀ ਦੇ ਗੇਟ ਤੋਂ ਅੰਦਰ ਤੇ ਤੁਹਾਨੂੰ ਬਾਜ਼ਾਰ ਦਾ ਵੀ ਥੋੜਾ ਜਿਹਾ ਨਜ਼ਾਰਾ ਦਿਖਾਉਂਦੇ ਆ। ਉੱਥੇ ਪੁਰਾਣੀਆਂ ਪੁਰਾਣੀਆਂ ਦੁਕਾਨਾਂ, ਜਿੱਦਾਂ ਰਾਮ ਜੀ ਅੰਕਲ ਜੀ ਦੀ ਆ, ਹੋਰ ਹੈਗੀਆਂ ਇੱਕ ਦੋ। ਤੇ ਵੀਰ ਜੀ ਅੰਕਲ ਜੀ ਅੱਜ ਕੱਲ੍ਹ ਬਾਹਰ ਆ, ਚਿਰ ਦੇ ਗਏ ਹੋਏ ਆ, ਉਹਨਾਂ ਦੀ ਹਲਵਾਈ ਦੁਕਾਨ ਅੱਜ ਵੀ ਚੱਲ ਰਹੀ ਆ, ਆਪਣੇ ਪਰਦੇਸੀ ਭਰਾ ਚਲਾਉਂਦੇ ਆ। ਤੇ ਆਹ ਚੱਲਦੇ ਆ ਇੱਧਰ ਗੁਰਦੁਆਰਾ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਆ ਗਿਆ ਜੀ। ਤੇ ਆਹ ਸੜਕ ਬਣ ਗਈ ਆ ਜੀ, ਆਹ ਦੇਖੋ ਪਿੰਡ ਦੀ ਇਹ ਵੀ ਐਂਟਰੀ ਸੋਹਣੀ ਬਣ ਗਈ ਆ, ਐਜ ਟੂ ਐਜ ਆ। ਤੇ ਇਹ ਬਣ ਗਈ। ਉਹ ਲੋ ਗਾਂਹ ਵੀ ਕੰਮ ਸ਼ੁਰੂ ਆ ਜੀ। ਲੋ ਗਾਂਹ ਵਾਲਾ ਤਾਂ ਹਿਸਾਬ ਕਿਤਾਬ ਆਪਣਾ ਹੋ ਗਿਆ ਬੰਦ, ਘੁੰਮ ਕੇ ਜਾਣਾ ਪੈਣਾ ਆ। ਇਹ ਹੱਲੇ ਬਣ ਲੱਗੀ ਆ ਗੁਰੂ ਨਾਨਕ ਦੇਵ ਜੀ ਚੌਂਕ ਤੱਕ ਤੇ ਉਹ ਤੋਂ ਗਾਂਹ ਸਾਰੇ ਪਿੰਡ ਦੀ ਤੇ ਫਿਰਨੀ ਬਣ ਜਾਣੀ ਆ। ਦੇਖੋ ਜੀ, ਆ ਪਿੱਛੇ ਵੀ ਚੈੱਕ ਕਰ ਲਓ, ਇਹ ਸਾਰੀ ਇਹ ਵੀ ਰੋਡ ਇੰਟਰਲੋਕ ਲੱਗ ਗਿਆ ਆ। ਲਓ ਜੀ, ਘੁੰਮ ਕੇ ਆਪਾਂ ਆ ਪਹੁੰਚ ਗਏ ਬਾਜ਼ਾਰ ਦੇ ਵਿੱਚ। ਹਾਂਜੀ, ਘੁੰਮੀ ਜਾਂਦੇ ਆ। ਤੇ ਇੱਧਰ ਦੇਖੋ ਜੀ, ਬਾਜ਼ਾਰ 'ਚ ਆਪਾਂ ਪਹੁੰਚ ਗਏ ਆ। ਇੱਧਰ ਬਿੱਟੂ ਭਾਈ ਦੀ ਤੇ ਬਹਾਦਰ ਭਾਈ ਦੀ ਦੁਕਾਨ ਹੈ, ਪੁਰਾਣੀਆਂ ਦੁਕਾਨਾਂ ਜਮਸ਼ੇਰ ਦੀਆਂ। ਤੇ ਆਹ ਦੁਕਾਨ ਵੀ ਸਾਰੇ ਜਾਣਦੇ। ਹਾਂਜੀ, ਕੀ ਹਾਲ ਆ? ਇੱਧਰ ਸਰਗੁਣ ਵਾਲੇ ਕਿ ਇਹ ਕਨਫੈਕਸ਼ਨਰੀ ਵਾਲੇ ਨੇ ਵੀ ਲਾਈ ਆ ਦੁਕਾਨ ਇੱਧਰ। ਤੇ ਲੈ ਹਾਂਜੀ, ਤੁਸੀਂ ਕਰੀ ਜਾਂਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੀ ਵੇਚੀ ਜਾਂਦੇ ਇੱਥੇ ਬੈਠੇ?
ਹਾਂ ਵੀ ਆਜੋ।
ਇਹ ਦੀਵੇ ਵੇਚੀ ਜਾਂਦੇ ਚਾਰ ਚਾਰ ਓਏ। ਇਹ ਅੱਛਾ ਪਟਾਕੇ ਲਾਏ ਆ।
ਪਟਾਕੇ ਲਾਏ ਆਏ।
ਕਿੱਦਾਂ ਭਾਜੀ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਅਸੀਂ ਪਟਾਕੇ ਲਾਏ ਬਾਬਾ ਜੀ।
ਅੱਛਾ ਪਟਾਕੇ ਲਾਏ ਇੱਧਰ। ਹੋਰ ਭਾਜੀ ਕਿੱਦਾਂ ਤੁਹਾਡਾ ਸਿਸਟਮ?
ਠੀਕ ਹੈ ਜੀ।
ਇੱਧਰ।
ਇਹਨਾਂ ਦਾ ਇੱਧਰ ਆ, ਮੇਰਾ ਉੱਧਰ ਆ।
ਅੱਛਾ ਅੱਛਾ, ਇਹਨਾਂ ਦਾ ਇੱਧਰ ਆ, ਤੁਹਾਡਾ ਉੱਧਰ ਆ, ਤੇ ਇਹ ਇਕੱਠੇ ਵੇਚੀ ਜਾਂਦੇ ਹੈ ਰਾਮ ਪ੍ਰੇਮ ਜੇ ਨਾਲ। ਆ ਉੱਧਰ ਵੀ ਖੜੇ ਆ, ਉਹ ਦੇਖੋ ਉੱਧਰ। ਹਾਂਜੀ, ਇਹ ਭਾਨੂ ਜੀ ਹੁਣੀ ਉੱਥੇ ਘੁੰਮਦੇ ਸੀ ਦੁਕਾਨ ਤੇ, ਹੁਣ ਮੈਂ ਮੀਣਾ ਮਾਰਿਆ, ਵਾਪਸ ਆ ਗਿਆ ਦੁਕਾਨ ਤੇ। ਵੀਡੀਓ ਜੋ ਬਣਨ ਲੱਗੀ ਸੀ, ਮੈਂ ਕਿਹਾ ਬਾਪੂ ਡਿਊਟੀ ਤੇ ਇੱਧਰ ਜਾ ਕੇ ਡਿਊਟੀ ਤੇ ਦੌੜਿਆ, ਦੇਖ ਲੈ ਹੁਣ ਬਹੁਤ ਸ਼ੈਤਾਨ ਬੰਦਾ ਆ। ਤੇ ਇੱਧਰ ਹਾਂਜੀ, ਹੋਰ ਸਰਗੁਣ ਜੀ, ਆਹ ਸਰਗੁਣ ਆ ਤੇ ਇਹਦੇ ਨਾਂ ਤੇ ਆ ਕਨਫੈਕਸ਼ਨਰੀ ਆ, ਸਾਰਾ ਸਮਾਨ ਇੱਥੇ ਮਿਲ ਜਾਂਦਾ ਤੁਹਾਨੂੰ ਬੇਕਰੀ ਦਾ। ਹੋਰ ਆ ਪਟਾਕੇ ਵੀ ਰੱਖੇ ਆ, ਗਿਫਟ ਹੈਂਪਰ ਵੀ ਰੱਖੇ ਆ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਪਿੰਡ ਦੀ ਇੱਕ ਹੋਰ, ਇੱਥੇ ਨਾ ਅੰਕਲ ਜੀ ਹੁੰਦੇ ਸੀ, ਮਹਿੰਦੀ ਅੰਕਲ ਜੀ, ਇਹ ਉਹਨਾਂ ਦੇ ਬੇਟਾ ਜੀ ਆ। ਤੇ ਬੜੀ ਬਰਫੀ ਖਾਧੀ, ਇੱਥੇ ਭੱਠੀ ਲੱਗੀ ਹੁੰਦੀ ਸੀ, ਇੱਧਰ ਵੀ ਭੱਠੀ ਹੁੰਦੀ ਸੀਗੀ ਆ ਉੱਥੇ ਸਾਹਮਣੇ, ਤੇ ਬੜੀ ਬਰਫੀ ਖਾਧੀ, ਬਹੁਤ ਸਵਾਦ ਹੁੰਦੀ ਸੀ, ਸਪੈਸ਼ਲ ਖਾਣ ਆਉਂਦੇ ਹੁੰਦੇ ਸੀਗੇ। ਕਿਉਂ ਭਾਜੀ, ਇੱਦਾਂ ਹੀ ਆ?
ਆ ਜਾਓ।
ਆ ਗਏ, ਆ ਗਏ ਬਾਬਾ। ਸਤਿ ਸ਼੍ਰੀ ਅਕਾਲ ਬਾਬੀ ਜੀ, ਹੈਪੀ ਦੀਵਾਲੀ ਸਾਰਿਆਂ ਨੂੰ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਆਹ ਤਾਂ ਬੰਦੇ ਪ੍ਰਾਹੁਣੇ ਆਏ ਲੱਗਦੇ ਬਈ, ਇਹ ਕਿੱਥੋਂ ਆਏ ਆ ਬੰਦੇ?
ਹਾਂ, ਇਹ ਜਲੰਧਰੋਂ।
ਜਲੰਧਰ ਵਾਲਾ ਲੱਗੇ ਹੋਏ ਲੋਕਲ ਹੀ ਆ। ਹੋਰ ਭਾਜੀ ਕਿੱਦਾਂ?
ਯਾ
ਜਮਸ਼ੇਰ ਦੀ ਦੀਵਾਲੀ ਦੇਖਣ ਆਏ ਤੁਸੀਂ ਹੈਂ? ਲੱਗਦਾ ਆ ਮੈਨੂੰ। ਚਲੋ ਫਿਰ ਰਾਤ ਨੂੰ ਇਕੱਠੇ ਪਟਾਕੇ ਚਲਾਵਾਂਗੇ ਹੈਂ, ਦੇਖ ਲਓ, ਦੌੜ ਨਾ ਜਾਈਓ।
ਹਾਂਜੀ ਹਾਂਜੀ, ਅੱਜ ਨਹੀਂ ਨਹੀਂ, ਆਪਾਂ ਕਿਤੇ ਨਹੀਂ ਜਾਂਦੇ।
ਪਰ ਜਲੰਧਰ ਤਾਂ ਕੱਲ ਮੰਨ ਗਈ ਹੈ ਨਾ, ਅੱਜ ਵੀ ਮਨਾਵਾਂਗੇ।
ਨਹੀਂ, ਅੱਜ ਵੀ ਮਨਾਵਾਂਗੇ, ਦੋ ਦਿਨ ਮਨਾਉਣੀ ਆ। ਹਾਂਜੀ, ਕੱਲ ਵੀ ਮਨਾਈ, ਅੱਜ ਵੀ।
ਅੱਛਾ ਠੀਕ ਹੈ, ਲੈ ਵੀ ਇਹ ਕਿਹੜੇ ਏਰੀਏ ਚੋਂ ਆਏ ਜਲੰਧਰੋਂ?
ਜਲੰਧਰ ਜੋਤੀ ਚੌਂਕ ਲੱਗੇ।
ਜੋਤੀ ਚੌਂਕ ਲਾਗੇ ਹੈ, ਪੂਰਾ ਬਿਜ਼ਨਸ ਏਰੀਆ ਜਿਹੜਾ ਸਾਰਾ ਹੱਬ ਹੈ ਜਲੰਧਰ ਦੀ। ਹੋਰ ਭਾਜੀ ਕਿੱਦਾਂ ਚੱਲਦੇ ਆ?
ਬਹੁਤ ਵਧੀਆ ਜੀ, ਸ਼ੁਕਰ ਆ ਮਾਲਕ ਦਾ, ਬਹੁਤ ਵਧੀਆ ਜੀ, ਪੂਰੀ ਪੂਰੀ ਮਾਲਕ ਦੀ ਕਿਰਪਾ, ਪੂਰੀ ਕਿਰਪਾ ਮਾਲਕ ਦੀ।
ਕਿੱਦਾਂ ਚੱਲ ਰਹੀ ਦੀਵਾਲੀ? ਪੂਰੀ ਦਇਆ ਪੂਰੀ? ਲక్ష్ਮੀ ਮਾਤਾ ਜੀ ਆ ਰਹੇ ਪੂਰੇ ਐ ਦੌੜੇ ਹਾਂ ਬਈ। ਲਓ ਜੀ, ਇਦਾਂ ਦੀ ਗੱਲਬਾਤ ਆ। ਹੁਣ ਤੁਹਾਨੂੰ ਇੱਕ ਹੋਰ ਦੁਕਾਨ, ਪੁਰਾਣੀ ਮਸ਼ਹੂਰ ਦੁਕਾਨ ਨਾ ਜਮਸ਼ੇਰ ਦੀ, ਰਾਮ ਦੀ ਹੱਟੀ, ਤੇ ਇਹਨਾਂ ਦੇ ਵੀ ਇੱਧਰ ਆਹ ਦੇਖੋ ਭਾਨੂ ਪਹੁੰਚ ਗਿਆ ਦੁਕਾਨ ਤੇ ਹੁਣ ਡਿਊਟੀ ਦੇਣ। ਹਾਂਜੀ ਭਾਨੂ ਜੀ, ਬਹੁਤ ਸ਼ਾਨ ਤੁਸੀਂ, ਹੈਪੀ ਦੀਵਾਲੀ।
ਹਾਂਜੀ ਹਾਂਜੀ, ਹੈਪੀ ਦੀਵਾਲੀ ਜੀ ਸਾਰਿਆਂ ਨੂੰ।
ਉਥੋਂ ਦੌੜਿਆ ਦਬ ਦਬ ਹਨਾ, ਪਤਾ ਆ ਹੁਣ ਮੰਨਣਾ ਪੈਣਾ ਮਹਾਰਾਜ, ਤੁਹਾਨੂੰ ਵੀਡੀਓ ਰਿਕਾਰਡ ਜਿਹਾ ਕਰ ਲਿਆ।
ਮੈਂ ਕਿਹਾ ਤੁਹਾਡਾ ਕਹਿਣਾ ਮੰਨਣਾ ਹੀ ਪੈਣਾ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਬਾਪੂ ਕਹਿੰਦੇ ਡਿਊਟੀ ਦੇਣ ਡਿਆ, ਬਾਪੂ ਨੂੰ ਡਿਊਟੀ ਦੇਣ ਬਹੁਤ ਚਿਰ ਹੋ ਗਿਆ ਆ।
ਬੈਠੇ ਉਧਰ ਡਿਊਟੀ ਦੇ ਰਹੇ ਆ, ਪਾਪਾ ਵੀ ਦੇ ਰਹੇ ਡਿਊਟੀ।
ਹਾਂ ਆ ਲਓ ਜੀ, ਇੱਧਰ ਇਹ ਦੁਕਾਨ ਪੁਰਾਣੀ ਸੀ, ਆ ਦੇਖੋ ਅੰਕਲ ਜੀ ਹੁੰਦੇ ਸੀਗੇ, ਇਹਨਾਂ ਦੇ ਵੇਖਦੇ ਲੰਮੀਆਂ ਗੱਲਾਂ ਬਾਤਾਂ ਕੀਤੀਆਂ ਆ। ਇਹਨਾਂ ਕੋਲ ਵੀ ਸਾਰਾ ਹੀ ਸਮਾਨ ਪਿਆ ਆ, ਰੌਣਕ ਪੂਰੀ ਲੱਗੀ ਹੋਈ ਆ।
ਹੈਲੋ, ਕੀ ਹਾਲ ਚਾਲ ਹੈ?
ਅੰਕਲ ਜੀ ਹੈਪੀ ਦੀਵਾਲੀ, ਬਹੁਤ ਬਹੁਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ ਜੀ, ਸੇਮ ਟੂ you.
ਕਿੱਦਾਂ ਸਿਹਤਾਂ?
ਹਾਂ,
ਹਾਂਜੀ ਸਤਿ ਸ੍ਰੀ ਅਕਾਲ ਜੀ। ਅੱਜ ਫੇਰ ਗੱਲੇ ਤੇ ਲక్ష్ਮੀ ਆਪ ਬੈਠੀ ਹੈ, ਲక్ష్ਮੀ ਬੈਠੇ ਲక్ష్ਮੀ ਸਾਂਭਣ ਲਈ ਹੈ ਨਾ। ਅੱਛਾ ਦੇਖੋ ਗੱਲਾਂ ਲక్ష్ਮੀ ਨੂੰ ਸਾਂਭਦਾ ਆ ਅੰਕਲ ਜੀ, ਸੇਲ ਸੇਲਮੈਨ ਬਣੇ ਆ।
ਬਿਲਕੁਲ ਬਿਲਕੁਲ। ਸੇਮ ਹੈ।
ਤੇ ਆਹ ਦੇਖੋ ਡੈਕੋਰੇਸ਼ਨ ਪੂਰੀ ਕੀਤੀ ਦੁਕਾਨ ਦੀ, ਤੇ ਆਂਢ ਗੁਆਂਢ ਦੇ ਵੀਹ ਕੁ ਪਿੰਡ ਪੱਚੀ ਇਹਦੇ ਨਾ ਇਸ ਪਿੰਡ ਨੂੰ ਆਪਣੇ ਨੂੰ ਆਉਂਦੇ ਆ। ਤੇ ਇਹ ਪੁਰਾਣੀ ਦੁਕਾਨ ਆ, ਲੇਖ ਅੰਕਲ ਦੀ ਹੋਈ ਇਹ ਦੁਕਾਨ ਹੋਈ, ਹੋਰ ਦੋ ਚਾਰ ਪੁਰਾਣੀਆਂ ਬਿੱਟੂ ਅੰਕਲ ਦੀ ਹੋਈ, ਇਹ ਦੁਕਾਨਾਂ ਪੁਰਾਣੀਆਂ ਆ, ਪੁਰਾਣੀਆਂ ਦੁਕਾਨਾਂ ਜਮਸ਼ੇਰ ਦੀਆਂ।
ਪੁਰਾਣੀਆਂ ਦੁਕਾਨਾਂ, ਰਾਮ ਦੀ ਹੱਟੀ, ਰਾਮ ਦੀ ਹੱਟੀ, ਰਾਮ ਦੀ ਹੱਟੀ।
ਹਾਂਜੀ, ਇਹ ਰਾਮ ਦੀ ਹੱਟੀ, ਬਿਲਕੁਲ ਜੀ ਬਿਲਕੁਲ।
ਹਾਂ, ਨਾ ਬਜ਼ੁਰਗਾਂ ਦਾ ਇਹ ਬਣਾ ਕੇ ਗਏ ਆ ਜੀ, ਬਜ਼ੁਰਗ ਬਣਾ ਕੇ ਗਏ ਆ।
ਉਧਰੋਂ ਲੇਖ ਜੀ ਮਸ਼ਹੂਰ ਹੁੰਦੇ ਸੀਗੇ। ਹਾਂ ਨਹੀਂ ਬਿਲਕੁਲ ਬਿਲਕੁਲ, ਨਾ ਬਣਾ ਕੇ ਆਏ ਆ। ਤੇ ਇੱਥੇ
ਔਰ ਹਾਲੇ ਤਾਈਂ ਵੀ ਲੋਕੀ ਮਤਲਬ ਯਾਨੀ ਕਿ ਰਾਮ ਦੇ ਨਾਮ ਨੂੰ ਹੀ ਆਉਂਦੇ ਆ, ਰਾਮ ਦੀ ਹੱਟੀ ਜਾਣਾ ਆ।
ਹਾਂ, ਤੇ ਗਾਹਕ ਆਉਂਦੇ ਬਾਕੀ ਪਿੰਡਾਂ ਚੋਂ ਵੀ, ਹੱਲੇ ਵੀ ਆਉਂਦੇ ਨਾ,
ਹੁਣ ਕਹਿੰਦੇ ਆ ਤਾਂ ਹਾਂ ਬਿਲਕੁਲ ਬਿਲਕੁਲ, ਅੱਠ ਦਸ ਪਿੰਡਾਂ ਦੇ ਗਾਹਕ ਲੱਗੇ ਆ, ਪੱਕੇ ਲੱਗੇ ਆ, ਆਉਂਦੇ ਆ।
ਪੱਕੇ ਲੱਗੇ ਆ ਨਾ, ਚਾਹੇ ਮਾਲ ਬਣ ਜਾਣ, ਵੱਡੀਆਂ ਸ਼ਾਪਾਂ ਬਣ ਜਾਣ, ਬਈ ਉਹ ਇੱਥੇ ਪੱਕੇ ਆ।
ਹਾਂ, ਨਹੀਂ, ਆਪਣੇ ਕੋਲ ਵੈਰਾਈਟੀ ਇਦਾਂ ਦੀ, ਸੌਦਾ ਹੀ ਇਦਾਂ ਦਾ, ਸਮਾਨ ਹੀ ਇਦਾਂ ਦਾ, ਚੀਜ਼ ਹੀ ਇਦਾਂ ਦੀ ਆ ਵੀ ਰੱਖੀ ਹੋਈ ਜਿਹੜੀ ਮਤਲਬ ਉਹ ਆਮ ਦੇ ਮੌਲਾਂ ਤੇ ਨਹੀਂ ਮਿਲ ਸਕਦੀ ਹੈਗੀ, ਮੌਲਾਂ 'ਚ ਨਹੀਂ ਮਿਲਦੀ ਜਿਹੜੀ ਵੈਰਾਈਟੀ ਆਪਣੇ ਕੋਲ ਮਿਲ ਜਾਣੀ ਆ।
ਹਾਂ, ਵਧੀਆ, ਆਪ ਹੀ ਆਉਂਦੇ ਆਉਂਦੇ ਆ ਉਹ ਲੱਗ ਕੇ। ਲਓ ਜੀ, ਗੱਲਬਾਤ ਦੇਖੋ, ਜਿਹੜੀ ਮੌਲਾਂ ਚੀਜ਼ ਨਹੀਂ ਮਿਲਦੀ ਨਾ, ਕਹਿੰਦੇ ਉਹ ਵੈਰਾਈਟੀ ਸਾਡੇ ਕੋਲ ਪਈ ਆ।
ਹਾਂ, ਸਾਡੇ ਕੋਲ ਮਿਲ ਜਾਂਦੀ ਹੈ।
ਤੇ ਆਹ ਦੇਖੋ, ਆਹ ਬੜੀ ਸੋਹਣੀ ਚੀਜ਼ ਲਿਆ ਕੇ ਰੱਖੀ ਆ।
ਗਾਹਕ ਲੱਭਦਾ ਰਹਿੰਦਾ ਵੀ ਸੌਦਾ ਕਿੱਥੇ ਹੈਗਾ।
ਆਹ ਦੇਖ ਲਓ ਜੀ, ਦਰਬਾਰ ਸਾਹਿਬ ਦੀ ਨਾ ਇੱਕ ਗਲਾਸ ਤੇ ਸਿਰਫ ਪ੍ਰਿੰਟ ਹੋਇਆ ਆ ਤੇ ਉਹਦੇ ਲਾਈਟ ਜਗਦੀ ਸਾਰੇ 'ਚ।
ਦਸ ਰੁਪਏ ਦਾ
ਬਹੁਤ ਸੋਹਣੀ ਚੀਜ਼ ਆ, ਇੱਕ ਵੱਡਾ ਆਇਆ ਤੇ ਇੱਕ ਛੋਟਾ ਆ। ਕਿਆ ਬਾਤ ਆ।
ਪੜ੍ਹਦੇ ਆ।
ਤੇ ਇਦਾਂ ਦੀਆਂ ਗੱਲਾਂ ਬਾਤਾਂ ਆ। ਹੋਰ ਸੁਣਾਓ, ਦੀਵਾਲੀ ਕਿੱਦਾਂ ਜਾ ਰਹੀ ਆ?
ਦੀਵਾਲੀ ਫਸਟ ਕਲਾਸ ਹੈ ਜੀ।
ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੀਵਾਲੀ ਐਤਕੀ ਵੰਡੀ ਗਈ ਹੈਗੀ, ਵੰਡੀ ਗਈ ਐਤਕੀ।
ਵੰਡੀ ਗਈ?
ਹਾਂ ਵੀ ਮਤਲਬ ਜਿਹੜਾ ਨਾ ਦੋ ਦਿਨ ਕੱਲ ਵੀ ਸੀਗਾ, ਕੱਲ ਵੀ ਰਸ਼ ਰਿਹਾ ਹੈਗਾ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਕੱਲ ਵੀ ਉਹ ਫਿਰ ਵੰਡੀ ਗਈ ਅੱਜ, ਮਤਲਬ ਜਾਣੀ ਕਿ
ਅੱਜ ਵੀ ਰਸ਼ ਹੈ। ਚਲੋ ਚਲੋ, ਭਾਵੇਂ ਚਾਰ ਦਿਨ ਮਨਾਓ, ਖੁਸ਼ੀ ਮਨਾਉਣੀ ਆ, ਕੋਈ ਗੱਲ ਨਹੀਂ।
ਰੋਜ਼ ਰੋਜ਼।
ਹੋਰ ਕੀ ਕਹਿਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੁਬਾਰਕਾਂ ਬਹੁਤ ਬਹੁਤ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਚਲੋ, ਬਹੁਤ ਵਧੀਆ। ਹਾਂ ਜੀ, ਸਹੀ ਹੈ ਜੀ, ਬਹੁਤ ਵਧੀਆ।
ਓਕੇ ਜੀ, ਚਲੋ ਠੀਕ।
ਹੋਰ ਜੀ, ਇਹ ਸਾਡੇ ਸ਼ੋਕੂ ਭਾਜੀ ਸੀਗੇ। ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂ ਹਾਂ।
ਤੁਸੀਂ ਢਾਬੇ ਤੋਂ ਬਾਹਰ ਕੀ ਕਰਦੇ ਅੱਜ?
ਬਸ ਦੀਵਾਲੀ ਦੇਖ ਰਹੇ ਆ ਜੀ, ਰਾਮ ਦੀ ਦੁਕਾਨ ਤੇ ਆਏ ਆ।
ਨਹੀਂ, ਦੀਵਾਲੀ ਦੇ ਢਾਬੇ ਤੇ ਦੇਖਣੀ ਤੁਸੀਂ, ਢਾਬੇ ਦੇ ਉੱਥੇ ਭਾਈ ਸਾਹਿਬ ਦਾ ਢਾਬਾ ਸਾਰਿਆਂ ਨੂੰ ਪਤਾ, ਗੋਲਡਨ ਸੁਪਰ ਮਾਰਕੀਟ ਲਾਗੇ ਆ, ਕੈਪੀਟਲ ਬੈਂਕ ਤੋਂ ਆਪੋਜ਼ਿਟ।
ਉਹ ਜੀ ਜੀ
ਉੱਥੇ ਸਾਰੀ ਤਰ੍ਹਾਂ ਦੀ ਹਰ ਤਰ੍ਹਾਂ ਰੋਟੀ ਤੁਸੀਂ ਆਰਡਰ ਕਰ ਸਕਦੇ ਆ। ਕਿਉਂ ਇਦਾਂ ਹੀ ਆ ਜੀ?
ਜੀ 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 ਜੀ
ਚਾਹੇ ਤੁਹਾਡੇ ਛੋਟਾ ਕੋਈ ਪ੍ਰੋਗਰਾਮ ਆ, ਵੀਹ ਪੱਚੀ ਤੀਹ ਬੰਦਾ, ਪੰਜਾਹ ਬੰਦੇ, ਸੌ।
ਜਿੱਦਾਂ ਦਾ ਮਰਜ਼ੀ ਹੋਵੇ, ਜਿੱਦਾਂ ਦਾ ਮਰਜ਼ੀ ਹੋਵੇ, ਕੈਟਰਿੰਗ ਦਾ ਵੀ ਕੰਮ, ਹਲਵਾਈ ਦਾ ਕੰਮ ਆਪਣਾ ਹਾਈ ਲੈਵਲ ਦਾ ਕੰਮ ਆ।
ਠੀਕ ਹੈ ਜੀ,
ਜ਼ਿਆਦਾ ਉਹ ਕੈਟਰਿੰਗ ਦਾ ਹੀ ਕੰਮ ਕਰਦਾ ਮੈਂ।
ਠੀਕ ਹੈ ਜੀ।
ਹਾਂਜੀ, ਤੇ ਅਠਾਨਵੇਂ ਸੱਤ ਬਿਆਸੀ ਚੌਂਤੀ ਚੌਂਤੀ ਛੇ, ਬੀ ਐਸ ਗਿੱਲ ਜਮਸ਼ੇਰ।
ਤੇ ਆਪਣਾ ਨੰਬਰ ਵੀ ਬੋਲ ਦਿਓ ਫੇਰ।
ਤੇ ਇਸ ਵਕਤ ਮੈਂ ਰਾਮ ਦੀ ਦੁਕਾਨ ਤੇ ਖੜਾ ਜੀ, ਤੇ ਮੈਂ ਪਿੰਡ ਵਾਲਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਪਿੰਡ ਵਾਲੇ ਆਓ ਤੇ ਰਾਮ ਦੀ ਦੁਕਾਨ ਤੋਂ ਸੌਦਾ ਖਰੀਦੋ ਤੇ ਨਾਲ ਨਾਲ ਵਧਾਈਆਂ ਦਿਓ ਰਾਮ ਜੀ ਨੂੰ।
ਹਾਂ ਹਾਂ, ਵਧਾਈਆਂ ਦਿਓ। ਠੀਕ ਹੈ ਜੀ, thank you ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ ਜੀ, thank you ਜੀ, thank you so much ਜੀ।
ਠੀਕ ਹੈ ਆਂਟੀ ਜੀ, thank you ਜੀ ਤੁਹਾਡਾ। ਤੇ ਆਹ ਲਓ ਜੀ, ਇਹ ਆਪਣਾ ਆ ਗਿਆ ਪਿੰਡ ਦਾ ਮੇਨ ਚੌਂਕ। ਤੇ ਆਹ ਬਿਲਡਿੰਗ ਦੇਖ ਲਓ ਕਿੰਨੀ ਪੁਰਾਣੀ ਆ। ਆਹ ਦੇਖ ਲਓ ਕਿੱਦਾਂ ਦਾ ਡਿਜ਼ਾਈਨ ਆ ਬਿਲਡਿੰਗ ਦਾ, ਅੱਗੇ ਵੀ ਦਿਖਾਉਂਦੇ ਹੁੰਦੇ ਆਪਾਂ। ਬਿਲਕੁਲ ਚੌਂਕ ਦੇ ਵਿੱਚ ਬਣੀ ਹੋਈ ਬਿਲਡਿੰਗ ਆ ਇਹ। ਤੇ ਇਹ ਸੀ ਜੀ ਵੀਰ ਜੀ ਦੀ ਹੱਟੀ, ਤੇ ਹੁਣ ਇਹ ਗਣੇਸ਼ ਸਵੀਟ ਸ਼ਾਪ ਹੋ ਗਈ ਹੈ। ਤੇ ਆਹ ਦੇਖੋ ਤਾਂ ਛੋਟਾ ਗਣੇਸ਼ੀ ਲੱਗਾ ਹੋਇਆ ਹੈ। ਗਣੇਸ਼ੀ ਕਹਿੰਦਾ ਬਾਈ ਲੱਗੇ ਹੋਏ ਆ, ਰੌਣਕ ਪੂਰੀ ਲਾਈ ਹੈ।
ਠੀਕ ਹੈ ਭਾਜੀ, ਠੀਕ ਹੈ। ਹਾਂਜੀ ਹਾਂਜੀ।
ਤੇ ਆਹ ਦੇਖੋ ਜੀ ਰੌਣਕ ਆਪਾਂ ਤੁਹਾਨੂੰ ਦਿਖਾਉਂਦੇ, ਜਲੇਬੀਆਂ ਨਿਕਲੀਆਂ ਪਈਆਂ, ਪਕੌੜੇ ਗਰਮ ਹੋ ਰਹੇ ਨਾਲ ਨਾਲ। ਤੇ ਆਹ ਬਿਲਡਿੰਗ ਤੁਹਾਨੂੰ ਅੱਗੇ ਵੀ ਦਿਖਾਉਂਦੇ ਸੀ, ਆਹ ਦੇਖ ਲਓ ਛੋਟੀ ਇੱਟ ਦੀ ਬਿਲਡਿੰਗ ਹੈ, ਨਾਨਕਸ਼ਾਹੀ ਜਿਹਨੂੰ ਇੱਟ ਕਹਿੰਦੇ ਆਪਾਂ। ਤੇ ਜਿਹੜੇ ਹੋਰ ਵੀ ਹੈਗੇ ਜਮਸ਼ੇਰ ਦੇ, ਉਹਨਾਂ ਦੇ ਬਾਹਰ ਵੀ ਆ, ਜਮਸ਼ੇਰ ਦੇ ਬਾਹਰਲੇ ਦੇਖਦੇ ਜਮਸ਼ੇਰ ਤੋਂ, ਤੇ ਉਹ ਦੇਖ ਲੈਣਾ ਬਿਲਡਿੰਗ ਕਿੰਨੀ ਸੋਹਣੀ ਬਣੀ ਹੋਈ ਆ। ਆਹ ਚਬੂਤਰਾ, ਇੱਥੇ ਜੀ ਸੈਟਿੰਗ ਬਣੀ ਹੁੰਦੀ ਸੀ, ਸਿਟਿੰਗ ਇੱਥੇ। ਆਹ ਦੇਖੋ ਕੁਰਸੀ ਬਣੀ ਹੋਈ ਆ, ਇੱਥੇ ਬਹਿ ਹੋ ਜਾਂਦਾ ਸੀਗਾ।
ਤੇ ਆ ਛੋਟੀ ਇੱਟ ਲੱਗੀ ਹੋਈ ਆ, ਕਿੰਨੀਆਂ ਸੋਹਣੀਆਂ ਤਾਕੀਆਂ, ਤੇ ਹੁਣ ਇਦਾਂ ਦੀ ਡਿਜ਼ਾਈਨਿੰਗ ਨਹੀਂ ਆਉਂਦੀ। ਤੇ ਇੱਥੇ ਗੰਨਾਂ ਵਾਲੇ ਦੋ ਬੰਦੂਕ ਵਾਲੇ ਖੜੇ ਆ, ਦੇਖੋ ਇੱਕ ਇੱਧਰ ਖੜਾ ਆ ਤੇ ਇੱਕ ਉੱਧਰ ਖੜਾ ਆ। ਤੇ ਆਹ ਖੜੇ ਆਪਾਂ ਕਾਰਨਰ ਤੇ, ਇੱਧਰ ਮੰਦਰ ਠਾਕੁਰ ਦੁਆਰਾ ਆ ਜਾਂਦਾ ਜੀ ਸਾਹਮਣੇ। ਆਹ ਚੱਲ ਗਈ ਬੋਰਡ ਵਾਲੇ ਪਾਸੇ ਨੂੰ, ਸਾਹਮਣੇ ਜੀ ਆ ਗਈ ਧਰਮਸ਼ਾਲਾ, ਇਹ ਵੀ ਵੱਡੀ ਧਰਮਸ਼ਾਲਾ ਪੁਰਾਣੀ ਇੱਟ ਦੀ ਬਣੀ ਹੋਈ ਆ। ਤੇ ਆਹ ਚੱਲ ਗਈ ਗੁਰੂ ਲਾਲ ਦਾਸ ਮੰਦਰ ਨੂੰ। ਇਹ ਜੀ ਮਾਹੌਲ ਜਮਸ਼ੇਰ ਦਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਮੰਦਰ ਦੇ ਵਿੱਚ, ਉੱਥੇ ਤੁਹਾਨੂੰ ਦਿਖਾਉਂਦੇ ਕਿੱਦਾਂ ਡੈਕੋਰੇਸ਼ਨ ਹੋ ਰਹੀ ਆ। ਇਧਰਲੇ ਚੁੱਲ੍ਹੇ ਚੱਕੀ ਫਿਰਦੇ ਆ, ਦੇਖੋ ਪੁਰਾਣਾ ਮਾਲ ਵੇਚਣ ਚੱਲੇ ਆ, ਦੇਖ ਲਓ। ਇਹ ਦੀਵਾਲੀ ਦੀਆਂ ਸਫਾਈਆਂ ਹੋ ਰਹੀਆਂ ਆ। ਆਹ ਦੇਖੋ ਜੀ, ਆਹ ਬੰਦੇ ਜਲੰਧਰ ਤੋਂ ਆਏ ਸੀ, ਕਹਿੰਦੇ ਕਿ ਦੀਵਾਲੀ ਇਕੱਠੇ ਮਨਾਉਣੀ, ਹੁਣ ਦੌੜ ਚੱਲੇ ਆ ਦੌੜ। ਆ ਭਾਈ ਇਹ ਗਲਤ ਗੱਲ ਹੈ ਯਾਰ, ਆ ਮਿੰਟ ਲਾਇਆ ਤੁਸੀਂ ਤਾਂ ਯਾਰ ਜਾਲੀ ਤੋੜਨ ਨੂੰ। ਲੈ ਆਹ ਅੰਦਰੋਂ ਅੰਦਰੋਂ ਸਵਾਹ ਸਾਰੀ ਰਾਤ ਧੋ ਲੈ, ਕਹਿੰਦਾ ਰਾਤ ਧੋ ਲਏ ਆ। ਇਹ ਦੇਖ ਲਓ ਜੀ, ਅੱਜ ਕੱਲ ਇਦਾਂ ਦੇ ਬਚਨ ਹੁੰਦੇ ਆ। ਅੱਗੇ ਕਹਿੰਦੇ ਨੇ ਪ੍ਰਾਣ ਜਾਏ ਪਰ ਬਚਨ ਨਾ ਜਾਏ, ਯਾਰ ਹੁਣ ਪ੍ਰਾਣ ਨਹੀਂ ਜਾਂਦੇ ਤੇ ਬਚਨ ਭਾਵੇਂ ਚੱਲ ਜਾਵੇ। ਠੀਕ ਹੈ, ਕੋਈ ਨਹੀਂ ਭਾਜੀ, ਹੈਪੀ ਦੀਵਾਲੀ। ਓਕੇ ਭਾਜੀ, ਓਕੇ। ਲਓ ਜੀ, ਹੁਣ ਤੁਹਾਨੂੰ ਲੈ ਚੱਲਦੇ ਆ ਗੁਰੂ ਲਾਲ ਦਾਸ ਵਾਲੀ ਗਲੀ 'ਚ। ਤੇ ਬਾਬਾ ਗੁਰੂ ਲਾਲ ਦਾਸ ਦਾ ਮੰਦਿਰ ਛੋਟਾ ਜਿਹਾ, ਸਾਰਿਆਂ ਨੂੰ ਪਤਾ ਹੀ ਆ, ਪਰ ਗਲੀਆਂ ਸੁੰਨਮਸਾਨ ਹੈ ਜੀ। ਅੱਗੇ ਇੰਨੀ ਰੌਣਕ ਹੁੰਦੀ ਸੀ ਨਾ ਬੱਚਿਆਂ ਦੀ, ਨੌਜਵਾਨਾਂ ਦੀ, ਉਹ ਗੱਲਾਂ ਬਾਤਾਂ ਹੈ ਨਹੀਂ। ਹਾਂਜੀ ਅੱਜ ਤੁਸੀਂ ਠੰਡੇ ਬੈਠੇ, ਅੱਜ ਕੀ ਗੱਲ ਆ?
ਬਸ ਦੀਵਾਲੀ ਹੈ ਜੀ।
ਦੀਵਾਲੀ ਆ, ਠੰਡੇ ਬਹਿਣਾ, ਤੁਹਾਨੂੰ ਬਾਹਰ ਕੱਢਦਾ ਘਰਦਿਆਂ ਨੇ।
ਕੁਛ ਖਰੀਦੋ, ਆਪੇ ਹੀ ਗਰਮ ਹੋ ਜਾਣਾ। ਅਸੀਂ ਤਾਂ ਦੁਕਾਨਦਾਰ ਬੰਦੇ ਆ, ਦੇਖੋ ਜੀ, ਹੈਨਾ।
ਇੱਧਰ ਹਾਂਜੀ, ਬਿਲਕੁਲ ਬਿਲਕੁਲ।
ਹਾਂ,
ਹਾਂਜੀ ਆਂਟੀ ਜੀ, ਕਿੱਦਾਂ ਬੈਠੇ ਆ? ਗੇਟ ਤੇ ਹੈ, ਬਾਬੇ ਦੇ ਗੇਟ ਤੇ ਬੈਠੇ ਆ। ਇਹਦੇ ਗੁਰੂ ਲਾਲ ਦਾਸ ਦਾ ਮੰਦਿਰ ਜੀ, ਤੇ ਆਂਟੀ ਬੈਠੇ ਪਹਿਰੇਦਾਰ ਆ। ਦੇਖੋ, ਤੇ ਜਿੰਨਾ ਪ੍ਰਸ਼ਾਦ ਇਹਨਾਂ ਨੇ ਸਾਂਭਣਾ ਸਾਰਾ ਹੀ, ਹਨਾ ਆਂਟੀ?
ਤੁਸੀਂ ਆ ਜਿਓ ਸ਼ਾਮ ਨੂੰ ਖਾਣ ਨੂੰ, ਤੁਹਾਨੂੰ ਨਾਲ ਬੁਲਾਓ।
ਇਹ ਵੀ ਗੱਲ ਸਹੀ ਆ। ਲਓ ਜੀ, ਹੋ ਗਏ ਬੰਦੇ ਗਰਮ। ਉਹ ਦੇਖੋ। ਹਾਂ ਬਈ, ਠੀਕ ਹੈ ਵਿਕਾਸ ਜੀ, ਹੁਣ ਠੀਕ ਆ ਜੀ।